ਲੈ ਬਾਬਾ ਤਾਂ ਪਿਆ ਗਾ ਹੈ। ਮੈਂ ਬਾਬੇ ਨੂੰ ਕੀ ਆਖੂੰ, ਬਾਬਾ ਮੇਰੀ ਬੱਸ ਲੰਘ ਗਈ ਅੱਜ। ਵੀ ਮੈਂ ਆਖਿਆ ਮੈਂ ਚੱਲ ਬਾਬੇ ਕੋਲੇ ਰਹਿ ਜਾਂਦੀ ਹਾਂ ਅੱਜ। ਚੱਲ ਦੇਖੀ ਜਾਊ, ਬਾਬਾ ਜਿਹੜਾ ਸੋਚੂ ਸੋਚੂ। ਗਾਹਾਂ ਜੇ ਮੈਂ ਕਿਸੇ ਪਾਸੇ ਹੋਰ ਵਗ ਗਈ ਹੈਂ, ਕਿੱਥੇ ਖੜੂੰਗੀ ਜਾ ਕੇ। ਬਾਬਾ ਤਾਂ ਸੁੱਤਾ ਪਿਆ ਮੈਨੂੰ ਲੱਗਦਾ। ਬਾਬਾ ਜੀ।
ਹਾਂ ਭਾਈ, ਕੌਣ ਆ? ਤੂੰ ਸੌਰੀਏ?
ਹਾਂ ਬਾਬਾ ਜੀ।
ਹੋਰ ਕਿਵੇਂ ਆ?
ਮੈਂ ਤਾਂ ਠੀਕ ਆ ਬਾਬਾ ਜੀ। ਉਹ ਤਾਂ ਬਾਬਾ ਜੀ ਮੈਂ ਤਾਂ ਨਾ ਬੱਸ ਲੰਘ ਗਈ, ਮੈਂ ਤਾਂ ਆਈ ਸੀ ਬੁਢਲਾਡੇ ਕੰਨੀਓਂ ਤੇ ਉਹ 5 ਵਾਲੀ ਬੱਸ ਲੰਘ ਗਈ। ਮੈਂ ਆਖਿਆ ਲੈ ਬਾਬੇ ਕੋਲੇ ਰਾਤ ਰਹਿ ਜਾਂਦੀ ਆ ਫਿਰ ਅੱਜ।
ਉਹ ਰਹਿ ਜਾ ਸੌਰੀਏ, ਔਖਾ ਹੋ ਰਿਹਾ, ਮੈਂ ਵੀ ਬੁਖਾਰ ਜਾ ਹੋ ਰਿਹਾ ਮੈਨੂੰ ਵੀ ਅੱਜ।
ਕਿਉਂ, ਕੀ ਹੋ ਗਿਆ ਬਾਬਾ, ਦੇਖਾਂ?
ਬੁਖਾਰ ਹੋ ਰਿਹਾ ਭਾਈ।
ਤੇ ਉਹ ਤਾਂ ਨਹੀਂ ਹੋ ਗਿਆ ਦੂਜਾ, ਉਹ ਆਪਣਾ ਕੀ ਕਹਿੰਦੇ ਨੇ ਆਹੋ ਆ ਬਾਬਾ, ਢੱਠਾ ਨਾ ਵੜ ਜਾ ਤੁਹਾਡੇ ਅੰਦਰ।
ਨਾ ਨਾ ਭਾਈ, ਢੱਠਾ ਨਹੀਂ ਵੜਦਾ।
ਕੋਈ ਪਤਾ ਨਹੀਂ ਲੱਗਦਾ ਬਾਬਾ, ਉਹ ਦੇਖੋ ਨਾ ਝਾਕੀ ਜਾਂਦਾ।
ਢੱਠਾ ਨਹੀਂ ਵੜਦਾ ਭਾਈ।
ਬਾਹਰ ਭੇੜ ਹੈ ਬਾਬਾ, ਕੋਈ ਪਤਾ ਨਹੀਂ ਹੁੰਦਾ ਪਸ਼ੂ ਦਾ।
ਹਾਂ, ਢੱਠਾ ਆਪਣੇ ਕੀ ਲੈਣ ਆਊਗਾ। ਤੇਰੇ ਮਗਰ ਤਾਂ ਨਹੀਂ ਆਇਆ ਭਾਈ?
ਨਾ ਨਾ ਬਾਬਾ, ਮੈਂ ਤਾਂ ਪਹਿਲਾਂ ਆਈ ਆ, ਇਹ ਤਾਂ ਪਤਾ ਨਹੀਂ ਕਿੱਥੋਂ ਆਇਆ। ਬਾਬਾ, ਇਹ ਤਾਂ ਇੱਧਰੋਂ ਆਇਆ, ਪਿੰਡ 'ਚ ਹੀ ਫਿਰਦਾ ਹੁੰਦਾ ਮੈਨੂੰ ਲੱਗਦਾ।
ਕੀ ਆ ਮਾਂ, ਪ੍ਰੇਤ ਆ ਗਿਆ ਹੋਵੇ ਕੋਈ ਤੇਰੇ ਮਗਰ।
ਬਾਬਾ ਤੈਨੂੰ ਚਿਕਨਗੁਨੀਆ ਤਾਂ ਨਹੀਂ ਹੋ ਗਿਆ?
ਪਤਾ ਨਹੀਂ ਭਾਈ, ਚਿਕਨ ਮਨੂੜੀਆਂ ਹੋ ਗਿਆ, ਮੂੜੀਆ ਹੋ ਗਿਆ, ਕੋਈ ਪਤਾ ਨਹੀਂ ਲੱਗਦਾ।
ਲੈ ਬਾਬਾ, ਤੂੰ ਤਾਂ ਲੋਕਾਂ ਦਾ ਥੋਲੇ ਪਾਉਣਾ, ਤੂੰ ਆਪ ਬਿਮਾਰ ਹੋਇਆ ਪਿਆ।
ਹੋਰ ਸੌਰੀਏ।
ਫਿਰ ਤੂੰ ਆਪ ਦਾ ਤਾਂ ਇਲਾਜ ਕਰ ਕੋਈ।
ਇਲਾਜ ਭਾਈ ਅੱਜ ਕਰਾਂਗੇ ਟੂਣਾ ਟਾਣਾ ਕੋਈ ਰਾਤ ਨੂੰ।
ਅੱਛਾ, ਇਹ ਤਾਂ ਥੋਲੇ ਦਾ ਟੂਣਾ ਟਾਮਣ ਕਰਨਾ ਪੈਂਦਾ।
ਹੋਰ।
ਤੇ ਫਿਰ ਜੇ ਜ਼ਿਆਦਾ ਤੰਗ ਤਾਂ ਬਾਬਾ ਦਵਾਈ ਦਵੂਈ ਦਵਾ ਲਿਆਉਣੇ ਆ।
ਨਾ ਨਾ, ਸਮਾਂ ਤੂੰ ਆ ਗਈ ਭਾਈ, ਸਮਾਨ ਤਾਂ ਮੈਂ ਲਿਆ ਰੱਖਿਆ ਸਾਰਾ।
ਅੱਛਾ।
ਟੂਣੇ ਟਾਮਣ ਵਾਲਾ।
ਅੱਛਾ।
ਹੁਣ ਤੂੰ ਨਾਲ ਮੇਰੇ ਕਰਵਾ ਦੇਂਗੀ ਲੱਗ ਲਗਾ ਕੇ।
ਨਾ ਕੋਈ ਨਾ ਬਾਬਾ, ਜੇ ਕੋਈ ਕੜਾਹੀ ਕੜੂਹੀ ਕਰਨੀ ਤਾਂ ਮੈਂ ਕਰ ਦੂੰਗੀ। ਇਹ ਹੁੰਦਾ ਹੀ ਹੈ, ਮਾੜਾ ਮੋਟਾ ਹੋ ਜਾਂਦਾ ਕੋਈ ਦੇਵੀ ਦੇਵਤੇ ਦਾ।
ਹੋਰ।
ਕਿਸੇ ਨੇ ਸੁੱਖ ਸਰਣੀ ਨਹੀਂ ਦਿੱਤੀ ਹੋਣੀ।
ਹੂੰ।
ਹਾਂ, ਉਹ ਤੇਰੇ ਜੁੰਮੇ ਪੈ ਜਾਂਦੀਆਂ ਨੇ।
ਹੋਰ।
ਤੇ ਟੀਕਾ ਟੂਕਾ ਤਾਂ ਬਾਬਾ ਲਵਾਉਣਾ ਸੀ, ਚੱਲ ਨਿਰਾ ਪੂਰਾ ਐ ਵੀ ਨਾ ਰੱਖੇ।
ਟੀਕਾ ਟੂਕਾ ਵੀ ਲਵਾ ਲਿਆ ਟੀਕਾ ਤਾਂ।
ਲਵਾ ਲਿਆ?
ਹਾਂ, ਹੁਣ ਤਾਂ ਠੀਕ ਆ।
ਆਪਣੇ ਇੱਥੇ ਡਾਕਟਰ ਆ ਨਾ ਬਾਈ ਬੂਟਾ, ਉਹ ਤੋਂ ਲਵਾ ਲਾ।
ਟੀਕਾ ਐਂ ਤਾਂ ਵੀ ਠੀਕ ਆ ਹੁਣ ਤਾਂ।
ਅੱਛਾ।
ਹੁਣ ਮਾੜਾ ਜਿਹਾ ਕੱਲੇ ਦਾ ਜੀ ਨਹੀਂ ਲੱਗਦਾ ਸੀ ਭਾਈ, ਤੂੰ ਆ ਗਈ ਹੁਣ ਹੌਸਲਾ ਜਿਹਾ ਹੋ ਗਿਆ।
ਠੰਡ ਵੀ ਹੋ ਰਹੀ ਹੈ ਬਾਬਾ। ਉਸ ਬਾਬਾ ਠੰਡ ਵੀ ਹੋ ਰਹੀ, ਉਤਲਾ ਰਾਹ ਲਈ ਪਿਆ ਸੁੱਤੇ ਚਾਦਰ।
ਉਹਦਾ ਹੌਸਲਾ ਵੀ ਹੋ ਜਾਂਦਾ ਭਾਈ।
ਹਾਂ, ਇਹ ਤਾਂ ਹੈ ਬਾਬਾ, ਜੀ ਵੀ ਨਹੀਂ ਲੱਗਦਾ ਇਕੱਲੇ ਬੰਦੇ ਦਾ ਏਡੇ ਵੱਡੇ ਘਰ ਦੇ ਵਿੱਚ।
ਏਡੇ ਵੱਡੇ ਘਰ ਚ।
ਤੇ ਮੈਂ ਤਾਂ ਜਦੋਂ ਕੱਲ ਥੋਲਾ ਪਵਾ ਕੇ ਗਈ ਆਂਗੀ ਤੇ ਇੰਨਾ ਕਲੇਸ਼ ਕੀਤਾ ਬਾਬਾ, ਉਹੀ ਗੱਲ।
ਹਾਂ।
ਤੈਨੂੰ ਦੱਸੀ ਜਾਂਦੀ ਸੀ ਨਾ ਮੈਂ।
ਹਾਂ।
ਮੈਨੂੰ ਕਹਿੰਦਾ ਹਾਂ, ਮੈਂ ਆਖਿਆ ਮੈਂ ਤਾਂ ਬਾਬੇ ਥੋਲਾ ਪਵਾ ਕੇ ਆਈ ਆਂ।
ਅੱਛਾ।
ਅੱਧੀ ਰਾਤ ਕਹਿੰਦਾ ਬਾਬੇ ਕੋਲ ਤੁਰ ਪੈਣੀ ਆ ਥੋਲਾ ਪਵਾਉਣ। ਦਾਰੂ ਵਾਲੇ ਬੰਦੇ ਨੂੰ ਕੀ ਸਮਝਾਵੇ ਅਗਲਾ?
ਮਾੜਾ ਹੀ ਆ ਭਾਈ ਹੁੰਦਾ ਫਿਰ।
ਰਾਤ ਘਰੋਂ ਕੱਢ ਮੈਨੂੰ, ਬੁਰੇ ਹਾਲ, ਜਵਾਕਾਂ ਨੂੰ ਲੈ ਕੇ ਗਵਾਂਢੀਆਂ ਦੇ ਘਰੇ ਬੈਠੀ, ਰੋਟੀ ਤੱਕਰ ਨਹੀਂ ਖਾਣ ਦਿੱਤੀ ਸਾਨੂੰ।
ਚੱਲ ਭਾਈ, ਉਹ ਗਾਜਰਾਂ ਪਈਆਂ ਨੇਗੀਆਂ, ਮੈਂ ਲਿਆਵਾਂਗਾ ਗਾਜਰਾਂ ਦੀ
ਕੋਈ ਨਾ ਬਾਬਾ। ਲੈ ਵਿਚਾਰਾ ਕਿੰਨਾ ਵਧੀਆ ਹੈਗਾ। ਮੈਂ ਤੜਕੇ ਦੀ ਭੁੱਖਣ ਭਾਣੇ ਅੱਜ ਨਿਕਲੀ ਹੋਈ ਆਂ।
ਮੈਂ ਤਾਂ ਆਪਦੀਆਂ ਪੈਰਾਂ ਵਾਲੀਆਂ ਪਾਈਆਂ ਸੀ ਬਾਬਾ, ਉਹ ਵੇਚ ਕੇ ਅੱਜ ਪਿੰਡ ਫੜਾ ਕੇ ਆਈ ਆਂ ਸੁਨਿਆਰ ਨੂੰ। ਉਹ ਮੇਰੀ ਮਾਂ ਹੋਰੀ ਕਹਿੰਦੇ ਕੋਈ ਨਾ, ਅਸੀਂ ਤੈਨੂੰ ਛਡਾ ਦਾਂਗੇ ਭਾਈ, ਅਸੀਂ ਵੀ ਔਖੇ ਆਂਗੇ, ਤੂੰ ਇੱਕ ਵਾਰੀ ਪੈਸੇ ਲੈ ਜਾ 1000 ਕੁ ਰੁਪਈਆ।
ਆ ਪਈਆਂ ਨੇ ਭਾਈ ਗਾਜਰਾਂ, ਦਾਲ ਬਣਾ ਲਾ, ਦੇਖ, ਠੀਕ ਆ?
ਕੋਈ ਨਾ ਬਾਬਾ, ਬਣਾ ਲੂੰਗੀ ਸਬਜ਼ੀ ਤਾਂ।
ਹੈਂ?
ਹੁਣ ਜਵਾਕਾਂ ਦੀ ਸੋਚ ਲੱਗੀ ਪਈ ਆ ਬਾਬਾ, ਲੇਟ ਤਾਂ ਮੈਂ ਹੋ ਗਈ, ਹੁਣ ਜਵਾਕਾਂ ਦਾ ਕੀ ਬਣੂਗਾ? ਇੱਕ ਮੇਰੇ ਕੋਲੇ ਫੋਨ ਫਾਨ ਨਹੀਂ ਹੈਗਾ ਵੀ ਘਰੇ ਫੋਨ ਹੀ ਕਰਦਾ।
ਜਵਾਕਾਂ ਨੂੰ ਨਾਲ ਹੀ ਰੱਖਿਆ ਕਰ ਭਾਈ।
ਆਹ ਕੀ ਬਣਾਈ ਬੈਠਾ ਬਾਬਾ?
ਆਹ ਦੇ ਭਾਈ, ਮਿਰਚਾਂ ਤਲੀਆਂ ਸੀ ਮੈਂ।
ਅੱਛਾ।
ਆਹ ਦੇ ਕਿੰਨੀਆਂ ਦੇਖ ਘੈਂਟ ਤਲੀਆਂ ਨੇ ਮਿਰਚਾਂ।
ਇਹ ਨਾ ਬਾਬਾ ਉਹਦੇ ਚ ਪਾ ਲੈ, ਡੱਬੇ ਚ ਪਾ ਲੈ, ਕਈ ਵਾਰ ਇੱਕ ਮੌਕੇ ਨਹੀਂ ਦਾਲ ਪਾਣੀ ਹੁੰਦਾ ਨਾ, ਰੋਟੀ ਪਾਣੀ ਖਾਧਾ ਜਾਂਦਾ।
ਭਾਈ ਤਾਂਹੀਓ ਤਲੀਆਂ ਸੀ ਵੀ ਦਾਲ ਪਾਣੀ ਆਪ ਤੋਂ ਨਹੀਂ ਹੁੰਦਾ, ਮਿਰਚ ਨਾਲ ਖਾ ਲਿਆ ਕਰਾਂਗੇ।
ਤੈਂ ਤਾਂ ਰੋਟੀ ਰਾਟੀ ਖਾ ਲਈ ਹੋਣੀ ਬਾਬਾ?
ਮੈਂ ਤਾਂ ਖਾ ਲਈ ਭਾਈ।
ਅੱਛਾ, ਚੱਲ ਕੋਈ ਨਾ ਬਾਬਾ, ਲੈ ਮੈਨੂੰ ਕਰਦ ਲਿਆ ਦੇ, ਮੈਂ ਚੀਰ ਲੈਨੀ ਆ।
ਚੀਰ ਲਾ ਭਾਈ। ਓਹੋ, ਮੈਂ ਕਹਿੰਦਾ ਸੀ।
ਹਾਂ ਬਾਬਾ।
ਮੂੰਹ ਨੇਰਾ ਜਿਹਾ ਹੋ ਗਿਆ ਭਾਈ, ਥੌਲਾ ਤਾਂ ਪਵਾ ਹੀ ਲੈਂਦੀ ਇੱਕ।
ਥੌਲਾ ਤਾਂ ਬਾਬਾ ਫੇਰ ਪਵਾ ਲੂੰਗੀ, ਤੜਕੇ ਜਾਂਦੀ ਹੋਈ ਪਵਾ ਜੂੰਗੀ।
ਸੌਰਗੇ ਇੱਕ ਧਾਰ ਕੱਢਣ ਵਾਲੀ ਪਈ ਆ ਹਜੇ।
ਬਾਬਾ ਪਹਿਲਾਂ ਧਾਰ ਕੱਢ ਦਿੰਨੀ ਆ ਮੈਂ, ਗਾਜਰਾਂ ਫੇਰ ਚੀਰ ਲੂੰ।
ਹੈਂ?
ਗਾਜਰਾਂ ਫੇਰ ਚੀਰ ਲੂੰਗੀ ਮੈਂ, ਧਾਰ ਕੱਢ ਦਿੰਨੀ ਆ ਇਹਨੇ।
ਧਾਰ ਕੱਢ ਦੇ ਫਿਰ, ਹੋਰ ਦੁੱਧ ਪੀ ਲਾਂਗੇ ਆਥਣੇ ਕੋਲ ਕੁੱਟ।
ਨਾ ਕੋਈ ਨਾ, ਮੈਂ ਕੱਢ ਦਿੰਨੀ ਆ ਧਾਰ। ਲੈ ਵਿਚਾਰਾ ਧਾਰ ਵੀ ਕੱਢ ਹੀ ਦਿੰਨੀ ਆ। ਬਾਬਾ ਵਿਚਾਰਾ ਇੰਨਾ ਬਿਮਾਰ ਹੋ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਕੱਲ੍ਹ ਮੇਰੇ ਮਗਰੋਂ ਬੁਖਾਰ ਚੜ੍ਹ ਗਿਆ ਹੋਣਾ ਵਿਚਾਰੇ ਨੂੰ। ਚੱਲ ਬੰਦਾ ਹੀ ਬੰਦੇ ਦੀ ਦਾਰੂ ਹੁੰਦਾ। ਜੇ ਮੈਂ ਬਾਬੇ ਦੇ ਵਿਚਾਰੇ ਦੋ ਦਿਨ ਸੇਵਾ ਕਰ ਦੂੰਗੀ, ਫਿਰ ਕਿੱਡੀ ਗੱਲ ਹੈ। ਵਿਚਾਰੇ ਨੇ ਜੱਕ ਜੱਕ ਰੁਪਈਏ ਦੇ ਦਿੱਤੇ ਮੈਨੂੰ ਕੱਲ੍ਹ। ਲੈ ਭਾਈ ਜਵਾਕਾਂ ਨੂੰ ਕੱਪੜੇ ਲੈ ਦੀਂ, ਲੈ ਭਾਈ ਐਂ ਕਰ ਲਈਂ, ਉਹ ਕਰ ਲਈਂ। ਇਹੋ ਜਿਹੇ ਬੰਦੇ ਦਾ ਪੁੰਨ ਲੱਗਦਾ ਸੇਵਾ ਕਰੇ ਤੋਂ। ਮੈਂ ਰੋਟੀ ਪਾਣੀ ਪਕਾ ਕੇ ਵਿਚਾਰੇ ਨੂੰ ਖਵਾ ਦਿੰਦੀ ਹਾਂ। ਜਵਾਕਾਂ ਦੀ ਸੋਚ ਲੱਗੀ ਪਈ ਐ, ਮਰਨਾ ਹੀ ਨਹੀਂ, ਦਾਰੂ ਪੀ ਕੇ ਕੀ ਜਲੂਸ ਕੱਢੂਗਾ। ਚੱਲ ਵੇਖੀ ਜਾਊ ਪਰਮਾਤਮਾ। ਗਾਈਆਂ ਵੀ ਸੀਲ ਨੇ ਬਾਬੇ ਦੇ ਤਾਂ ਵਿਚਾਰੇ ਦੀ, ਜਮੀ ਨਹੀਂ ਹਿੱਲਦੀ ਵਿਚਾਰੀ। ਲੈ ਬਾਬਾ, ਕੱਢਤੀ ਧਾਰ। ਢੱਕ ਦੇ ਬਾਬਾ ਇਹਨੂੰ, ਫਸ ਨਾ।
ਢੱਕ ਦੇ ਨਾ ਭਾਈ। ਆ ਕਰ ਗਏ ਨੇ, ਆ ਉਹੀ ਉਹ ਹੁੰਦੀ ਆ।
ਬਾਬਾ ਜਮੀ ਨਹੀਂ ਹਿੱਲੀ ਗਾਈ, ਵਧੀਆ ਵਿਚਾਰੀ ਤੇਰੀ।
ਗਾਂ ਭਾਈ ਸੀਲ ਆ ਗਈ ਪੂਰੀ।
ਹਾਂ, ਸੀਲ ਆ ਵਿਚਾਰੀ। ਇਹੋ ਜਿਹਾ ਪਸ਼ੂ ਹੀ ਹੋਵੇ ਕੋਈ ਮਰਜ਼ੀ ਚੋ ਦੇ।
ਸੀਲ ਦਾ ਪਸ਼ੂ ਹੀ ਲਿਆਉਣਾ ਹੁੰਦਾ ਭਾਈ।
ਹਾਂ, ਇਹ ਤਾਂ ਹੈ ਬਾਬਾ।
ਘਰੂ ਆ ਭਾਈ, ਇਹ ਗਾਹਾਂ ਰਿਸ਼ਤੇਦਾਰੀ ਚੋਂ ਲਿਆਤੀ ਸੀ।
ਬਾਬਾ ਹੁਣ ਮੈਂ ਘਰੇ ਫੋਨ ਕਿਵੇਂ ਲਾਵਾਂ, ਕਿਹਨੂੰ ਲਾਵਾਂ, ਕਿਹਨੂੰ ਆਖਾਂ ਵੀ ਮੈਂ ਭਈ ਅੱਜ ਆ ਨਹੀਂ ਸਕਦੀ ਘਰੇ।
ਕੋਈ ਆਂਢੀ ਗੁਆਂਢੀ ਦਾ ਨੰਬਰ ਭਾਈ ਹੋਊਗਾ।
ਬਾਬਾ ਮੇਰੇ ਨੰਬਰ ਕਿੱਥੇ ਯਾਦ ਨੇ, ਮੈਂ ਤਾਂ ਅਨਪੜ੍ਹਾਂਗੀ।
ਫਿਰ ਮੋਟਰਸਾਈਕਲ ਦੇ ਵਗ ਚੱਲਦੇ ਆਪਾਂ।
ਨਾ ਬਾਬਾ, ਉਹ ਤਾਂ ਡਾਂਗ ਲੈ ਕੇ ਮਗਰ ਪੈ ਜਾਊਗਾ।
ਹੈਂ?
ਬਾਹਲਾ ਉਹ ਆ, ਤਾਂ ਡਾਂਗ ਲੈ ਕੇ ਮਗਰ ਪੈ ਜਾਊਗਾ ਤੇਰੇ ਵੀ।
ਤੂੰ ਜਵਾਕਾਂ ਨੂੰ ਤਾਂ ਨਾਲ ਲਿਆਉਣਾ ਸੀ ਸਹੁਰੀਏ।
ਬਾਬਾ ਤੈਨੂੰ ਕੀ ਦੱਸਾਂ ਮੈਂ, ਮੈਂ ਗਈ ਸੀ ਪਿੰਡ ਰਾਤ, ਤੈਨੂੰ ਦੱਸਦੇ ਜਾਨੀ ਵੀ ਕਲੇਸ਼ ਪਾ ਲਿਆ।
ਅੱਛਾ।
ਆਪਦੀਆਂ ਪੈਰਾਂ ਵਾਲੀਆਂ ਧਰ ਕੇ।
ਅੱਛਾ।
ਤੇ ਆਹ ਕਰਕੇ ਮੈਂ ਆਖਿਆ ਨਾਲ ਤਾਂ ਆਟਾ ਕੋਟਾ ਲਿਆਉਂਗੀ। ਕੱਲ ਜਿਹੜੇ ਤੂੰ ਦਿੱਤੇ ਸੀ ਪੈਸੇ ਮੈਨੂੰ, ਉਹਦਾ 1000 ਦਾ ਤਾਂ ਮੈਂ ਸੌਦਾ ਲਿਆਈ।
ਹਾਂ।
ਤੇ ਬਾਕੀ ਮੈਂ ਜਵਾਕਾਂ ਨੂੰ ਕੱਪੜੇ ਦਵਾਤੇ।
ਵਧੀਆ ਦਵਾ ਤੇ ਕੱਪੜੇ?
ਹਾਂ, ਵਧੀਆ ਦਵਾਤੇ ਬਾਬਾ। ਤੇ ਉਹ ਫਿਰ ਮੇਰੀ ਬੀਬੀ ਹੋਰੀ ਕਹਿੰਦੇ, ਇਹਦੇ ਭਾਈ ਤੂੰ ਆਟਾ ਕੋਟਾ ਲੈ ਜੀ ਤੇ 1000 ਰੁਪਏ ਚ ਉਹ ਧਰ ਕੇ ਆਈ ਪੈਰਾਂ ਵਾਲੀਆਂ।
ਹਾਂ। ਅੱਛਾ। ਹੁਣ ਤੂੰ 1000 ਰੁਪਇਆ।
ਦੁੱਧ ਪਾਉਣਾ ਨਾ ਬਾਬਾ ਤੂੰ ਦੋਧੀ ਨੂੰ?
ਹੋਰ।
ਹਾਂ, ਉਹ ਆ ਗਿਆ ਬਾਬਾ।
ਲੈ ਭਾਈ, ਦੋਧੀ ਕਿਹੜਾ ਘਟਣਗੇ।
ਕਿਉਂ ਬਾਬਾ?
ਆਖਿਆ ਤਾਂ ਸੀ ਭਾਈ 1.5 ਕਿਲੋ ਪਾ ਕੇ ਲੈ ਜੀ, 2 ਕਿਲੋ ਪਾ ਕੇ ਲੈ ਗਿਆ ਲੈ।
ਅੱਛਾ, ਚੱਲ ਕੋਈ ਨਾ ਬਾਬਾ।
ਅੱਧਾ ਕਿਲੋ ਛੱਡ ਕੇ ਗਿਆ ਆਪਣੇ ਪੀਣ ਵਾਸਤੇ।
ਸੇਵੀਆਂ ਬਣਾ ਲਾਂਗੇ, ਕੋਈ ਨਾ ਬਾਬਾ।
ਸੇਵੀਆਂ ਬਣਾ ਲਈ ਭਾਈ, ਚੱਲ ਕੇ ਖਾਧੀਆਂ ਨਹੀਂ ਹੋਣੀਆਂ ਤਾਂ।
ਹੋਰ। ਲੈ ਬਾਬਾ ਵਿਚਾਰਾ ਕਿੰਨਾ ਉਹ ਕਰਦਾ ਬਾਬਾ ਵਿਚਾਰਾ।
ਆ ਪਿਆ ਭਾਈ।
ਰੱਖ ਦੇ ਬਾਬਾ, ਕੋਈ ਨਾ ਸੇਵੀਆਂ ਕਰ ਲਾਂਗੇ ਥੋੜੀਆਂ ਜਿਹੀਆਂ।
ਬਾਟੀ ਬਾਟੀ ਕਰ ਲਿਓ ਭਾਈ, ਖਾ ਲਾਂਗੇ ਦੋਨੇ ਜਣੇ।
ਕੋਈ ਨਾ ਬਾਬਾ, ਮੈਂ ਤੈਨੂੰ ਐ ਪੁੱਛਦੀ ਸੀ ਵੀ ਕੋਈ ਕੁਛ ਕਹਿੰਦਾ ਤਾਂ ਨਹੀਂ ਮੈਂ ਰਾਤ ਰਹਿ ਗਈ ਤੇਰੇ ਕੋਲ?
ਹਾਂ।
ਹੈ ਬਾਬਾ, ਕੋਈ ਕੁਛ ਕਹਿੰਦਾ ਤਾਂ ਨਹੀਂ ਵੀ ਰਾਤ ਰਹਿ ਗਈ ਬਾਬੇ ਕੋਲੇ?
ਆ ਡਾਂਗ ਕਾਹਦੇ ਵਾਸਤੇ ਆ ਭਾਈ?
ਹਾਂ, ਇਹ ਤਾਂ ਬਾਬਾ ਹੁਣ ਤੈਨੂੰ ਪਤਾ ਹੀ ਆ, ਅਗਲਾ ਅੱਜ ਕੱਲ੍ਹ ਕਹਿ ਦਿੰਦਾ।
ਰਿਸ਼ਤੇਦਾਰ ਆ ਭਾਈ ਮੇਰਾ, ਤੂੰ ਕੀ ਕੋਈ ਊਂ ਤੁਰੀ ਫਿਰਦੀ ਆ?
ਉਹ ਤਾਂ ਨਹੀਂ ਤੁਰੀ ਫਿਰਦੀ ਬਾਬਾ, ਕਦੇ ਕੋਈ ਇਤਰਾਜ਼ ਕਰਨ ਲੱਗ ਜਾਣ ਗੁਆਂਢ ਵਾਲਾ
ਤਰਾਜ ਕਿਵੇਂ ਕਰਨ ਲੱਗ ਜੂ ਤਰਾਜ ਆ?
ਵੀ ਬਾਬੇ ਕੋਲੇ ਕਿਵੇਂ ਜਨਾਨੀ।
ਬਾਬੇ ਕੋਲੇ ਹੁਣ ਭਾਈ ਮੇਰੇ ਕੋਲੇ ਆਉਂਦੀ ਥੌਲਾ ਪਵਾਉਣ ਕੋਈ ਰਾਤ ਨੂੰ, ਵਿਚਾਰੀਆਂ ਬੁੜੀ ਹੁੰਦੀ ਆ ਨਾਲ। ਹੁਣ ਰਾਤ ਰਹਿੰਦੀਆਂ ਨੇ ਭਾਈ ਮੇਰੇ ਕੋਲੇ ਰਹਿ ਕੇ ਜਾਂਦੀਆਂ ਰਾਤ।
ਹਾਂ, ਰਾਤ ਬਰਾਤ ਵੀ ਹੋ ਜਾਂਦੀ ਬਾਬਾ, ਹੁਣ ਰਹਿਣਾ ਵੀ ਪੈ ਜਾਂਦਾ। ਚੱਲ ਫੇਰ ਤਾਂ ਠੀਕ ਆ ਬਾਬਾ।
ਹੁਣ ਇੱਕ ਬੁੜੀ ਆਉਂਦੀ ਹੁੰਦੀ ਆ ਬਾਹਲੀ ਦੂਰੋਂ, ਨਾਲ ਉਹਦੀ ਨਾਲ ਕੁੜੀ ਹੁੰਦੀ ਆ, ਨੂੰਹ ਹੁੰਦੀ ਆ।
ਅੱਛਾ।
ਉਹ ਵਿਚਾਰੀਆਂ ਦੋ ਰਾਤਾਂ ਲਾ ਕੇ ਜਾਂਦੀਆਂ ਨੇ ਮੇਰੇ ਕੋਲੇ।
ਫੇਰ ਇਹ ਤਾਂ ਹੈ।
ਹੈਂ? ਹੈਂ?
ਨਾ ਚੱਲ ਕੋਈ
ਦਾਲ ਭਾਈ ਐਂ ਕਰੀ, ਮਿਰਚ ਮਾੜੀ ਜਿਹੀ ਹਰੀ ਪਾ ਲਈ, ਹਰੀ ਮਿਰਚ ਨਾਲ ਤੇਜ਼ ਮੈਂ ਖਾ ਕੇ ਖੁਸ਼ ਹਾਂ।
ਕੋਈ ਨਾ ਬਾਬਾ, ਪਾ ਲੂੰ। ਬਾਬਾ ਤੇਰੇ ਥੋੜਾ ਤਾਂ ਮੈਂ ਟੱਲੀ ਵਰਗੀ ਕਰਤੀ।
ਇੱਕ ਅੱਧ ਦੋ ਪਾ ਦਾਂਗੇ ਫਿਰ, ਇੱਕ ਆਪਾਂ ਰਾਤ ਨੂੰ ਪਾ ਦਾਂਗੇ 10 ਕੁ ਵਜੇ।
ਇੱਕ ਰਹਿ ਗਿਆ ਬਾਬਾ ਥੋੜਾ ਤਾਂ।
ਉਹ ਫਿਰ ਇੱਕ 10 ਕੁ ਵਜੇ ਪਾ ਦਾਂਗੇ, ਇੱਕ ਵੱਧ ਪਾ ਦਾਂਗੇ, ਇੱਕ ਤੜਕੇ 4 ਵਜੇ ਪਾ ਦਾਂਗੇ, ਦੋ ਪਾ ਦਾਂਗੇ।
ਤਿੰਨ ਪੈਂਦੇ ਹੁੰਦੇ ਨੇ ਬਾਬਾ ਥੋੜੇ ਤਾਂ।
ਉਹ ਤਾਂ ਭਾਈ ਆਪਦੀ ਮਰਜ਼ੀ ਆ, ਥੋੜ੍ਹਾ ਜਿਹਾ ਭਾਈ ਪੰਜ ਪਵਾ ਲਾ।
ਨਾ ਨਾ, ਇਹ ਕਿਵੇਂ ਮਰਜ਼ੀ ਆ ਬਾਬਾ, ਥੋੜੇ ਤਿੰਨ ਹੀ ਪੈਂਦੇ ਹੁੰਦੇ ਨੇ।
ਉਹ ਭਾਈ ਇੱਕ ਜੇ ਵੱਧ ਪਵਾ ਲੇਂਗੀ ਤੂੰ ਹੀ ਸੌਖੀ ਰਹੇਗੀ।
ਚੱਲ ਕੋਈ ਨਾ ਬਾਬਾ, ਤੈਨੂੰ ਵੱਧ ਪਤਾ ਹੋਣਾ ਮੇਰੇ ਨਾਲੋਂ।
ਹੋਰ ਨਾਲੇ ਉਹ ਇੱਕ ਥੌਲਾ ਫਿਰ ਕੰਮ ਵੱਧ ਕਰਦਾ, ਉਹ ਉੱਤੋਂ ਦੀ ਹੋਰ ਜਿਹੜੀ ਚੀਜ਼ ਹੁੰਦੀ ਆ ਉਹ ਪਰਾਂ ਹੋ ਜਾਂਦੀ ਆ।
ਅੱਛਾ, ਠੀਕ ਹੈ ਬਾਬਾ।
ਹੈਂ? ਤੂੰ ਤਾਂ ਮੈਂ ਤਿੰਨ ਹੀ ਪਾਉਣਾ ਹੋਣਾ ਥੌਲੇ, ਤੇਰੇ ਚਾਰ ਪਾਉਂਗਾ।
ਠੀਕ ਹੈ, ਠੀਕ ਹੈ ਬਾਬਾ। ਹਾਂ ਵੀ ਸਰੀਰ ਤੰਦਰੁਸਤ ਹੋ ਜਾਊਗਾ, ਵਧੀਆ ਹੋ ਜਾਊਗਾ।
ਔਰ ਕੰਮ ਕੁੰਮ ਕਰਨ ਲੱਗ ਜਾਏਗੀ।
ਹਾਂ, ਇਹ ਤਾਂ ਹੈ ਬਾਬਾ।
ਹੈਂ?
ਨਾ ਅੱਗੇ ਨਾਲ ਫਰਕ ਹੈ ਬਾਬਾ, ਐਵੇਂ ਤਾਂ ਕਿਹਾ ਨਹੀਂ ਜਾਂਦਾ। ਥੋਲੇ ਨੇ ਦੇਖ ਮੈਨੂੰ ਨੌ ਵਰ ਨੌ ਕਰਤਾ, ਮੈਂ ਦਵਾਈ ਛੱਡਤੀ ਉਹਦੇ ਜਿਹਦੇ ਤੇ ਤੋਂ ਥੋੜਾ ਪਵਾ ਕੇ ਲੈ ਗਈ ਹਾਂ।
ਅੱਛਾ, ਟੀਕਾ ਟੂਕਾ ਤਾਂ ਨਹੀਂ ਲਵਾਇਆ ਕੋਈ ਮੁੜ ਕੇ?
ਨਾ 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 ਬਾਬਾ, ਕੁਛ ਵੀ ਨਹੀਂ, ਦਾਲ ਵੀ ਨਹੀਂ।
ਕਿਸੇ ਤੋਂ ਨਹੀਂ ਲਵਾਇਆ? ਕਿਸੇ ਡਾਕਟਰ ਤੋਂ?
ਨਾ ਨਾ ਬਾਬਾ।
ਇਹ ਮੈਂ ਤੈਨੂੰ ਆਖਿਆ ਸੀ, ਮੈਂ ਭਾਈ ਆਪਣੀ ਦਵਾਈ ਦਿੱਤੀ ਹੋਈ, ਟੀਕਾ ਲਵਾਉਣ ਦੀ ਲੋੜ ਨਹੀਂ, ਜਦੋਂ ਆਪਾਂ ਟੀਕਾ ਲਾਤਾ।
ਹਾਂ, ਇਹ ਤਾਂ ਹੈ ਬਾਬਾ। ਨਾ ਮੈਂ ਤਾਂ ਹੁਣ ਬਾਬਾ ਪਹਿਲਾਂ ਮੈਨੂੰ ਯਕੀਨ ਨਹੀਂ ਥੋੜੇ ਥੋੜ੍ਹਿਆਂ ਤੇ, ਹੁਣ ਤਾਂ ਯਕੀਨ ਆ ਗਿਆ ਵੀ ਇਹ ਵੀ ਕੋਈ ਹੁੰਦਾ ਗਾ, ਮਾੜਾ ਮੋਟਾ ਟੂਣਾ ਟਾਪਟਾ ਹੀ ਹੁੰਦਾ ਇਹ ਵੀ। ਹੈਂ, ਆਖੇ ਜੇ ਆਰਾਮ ਆ ਜਾਏ, ਨਹੀਂ ਪਤਾ ਸਵਾਦ ਹੀ ਚੁੰਡੀ ਨਾਲ ਵੀ ਆਰਾਮ ਆ ਜਾਏ।
ਹੋਰ ਸੌਰੀ, ਅੱਜ ਤਾਂ ਰੌਣਕ ਹੀ ਲਾਤੀਆਂ ਮੈਂ ਤਾਂ ਆ ਕੇ।
ਲੈ ਇਹ ਤਾਂ ਹੈ ਬਾਬਾ, ਹੁਣ ਕੱਲਾ ਕਿੱਥੇ, ਕੱਲਾ ਬੰਦਾ ਕਿੱਥੇ, ਦੋ ਜਣੇ ਹੈ।
ਹੈਂ? ਹੋਰ ਭਾਈ ਕੱਲਾ ਜਿਹੜਾ ਪਿਆ ਸੀ, ਮੈਂ ਤਾਂ ਦਾਲ ਵੀ ਨਹੀਂ ਬਣਾਉਂਦਾ ਸੀ, ਐਂ ਪੈ ਜਾਂਦਾ ਮਿਰਚਾਂ ਨਾਲ ਖਾ ਕੇ। ਸੌਰੀ ਹੋਰਾਂ ਹੋ ਕੇ ਤੈਨੂੰ ਗੱਲ ਦੱਸਾਂ।
ਹਾਂ ਬਾਬਾ।
ਇੱਕ ਮੇਰੇ ਕੋਲੇ ਨਾ ਕੋਈ ਜਨਾਨੀ ਰਿੰਗ ਧਰ ਗਈ ਸੀ।
ਅੱਛਾ, ਕਿਉਂ ਬਾਬਾ?
ਉਹ ਬਸ ਇਲਾਜ ਲੂਜ ਦਾ ਪੈਸੇ ਪੂਸੇ ਹੈ ਨਹੀਂ ਸੀ ਉਹਨਾਂ ਕੋਲੇ।
ਅੱਛਾ।
ਉਹ ਮੈਨੂੰ ਕਹਿੰਦਾ ਭਾਈ ਆਹ ਰੱਖ ਲੈ ਸਾਡੇ, ਤੂੰ ਸਾਡਾ ਇਲਾਜ ਕਰ ਦੇ।
ਅੱਛਾ।
ਮੁੜ ਕੇ 4-5 ਸਾਲ ਹੋ ਗਏ, ਲੈਣ ਨਹੀਂ ਆਇਆ ਕੋਈ।
ਗਰੀਬ ਹੋਣਾ ਬਾਬਾ, ਐ ਨਾ ਰਖਾਇਆ ਕਰ ਚੀਜ਼ ਤੂੰ ਕਿਸੇ ਦੀ।
ਮੈਂ ਭਾਈ ਰੱਖਦਾ ਨਹੀਂ ਸੀ, ਮੱਲੋ ਮੱਲੀ ਦੇ ਗਈਆਂ, ਕਹਿੰਦੇ ਬਾਬਾ ਅਸੀਂ ਫ੍ਰੀ ਇਲਾਜ ਨਹੀਂ ਕਰਾਉਂਦੀਆਂ।
ਅੱਛਾ।
ਜਿਹੜਾ ਹੁਣ ਉਹਨਾਂ ਦਾ 22-2300 ਰੁਪਇਆ ਸਮਾਨ ਤੇ ਲੱਗਿਆ ਸੀ, ਉਹਦਾ ਮੈਂ ਉਹਦੇ ਕੋਲ ਹੀ ਲਾਇਆ ਸੀ ਭਾਈ।
ਬਾਬਾ ਮੇਰੀ ਗੱਲ ਸੁਣ, ਬਾਈ ਤੋਂ ਆਏ 22-2300 ਦੇ ਪਿੱਛੇ ਰਿੰਗ ਰੱਖ ਗਈਆਂ ਸੋਨੇ ਦੇ, ਹੈਂ?
ਹੋਰ ਮੈਂ ਆਖਿਆ ਮੈਂ ਭਾਈ 22-2300 ਦੇ ਜਿਓ ਤਾਂ ਲੈ ਜਿਓ।
ਅੱਛਾ।
ਮੈਂ ਤਾਂ ਇਹ ਵੀ ਕਹਿੰਦਾ ਸੀ, ਮੈਂ ਕੋਈ ਗੱਲ ਨਹੀਂ ਭਾਈ, ਤੁਸੀਂ ਰਿੰਗ ਲੈ ਜਾਓ, ਜਿੱਦੇ 22-2300 ਹੋਇਆ ਉਹਦੇ ਦੇ ਜਿਓ ਮੈਨੂੰ।
ਬਾਬਾ ਉਹੀ ਗੱਲ ਨਾ, ਜਦੋਂ ਤੂੰ ਮੈਨੂੰ ਕੱਲ ਕਹੀ ਜਾਂਦਾ ਸੀ, ਕਹਿੰਦਾ ਭਈ ਮੈਂ ਕੋਈ ਪੈਸੇ ਦਾ ਥੋੜਾ ਥੋੜਾ ਜਿਹਾ ਕੋਈ ਪੈਸਾ ਲੈਂਦਾ।
ਭਾਈ ਉਹਦਾ ਸਮਾਨ ਦੇ ਤਾਂ ਲੱਗਣਗੇ, ਜਿਹੜਾ ਹੁਣ ਸਮਾਨ ਲੱਗੂਗਾ।
ਹਾਂ, ਇਹ ਤਾਂ ਹੈ ਬਾਬਾ।
ਹੁਣ ਸਮਾਨ ਟੂਣਾ ਟੱਪ ਉਹ ਖਾਸੇ ਕਰੀ ਸੀ ਭਾਈ ਉਹ ਤਾਂ। ਉਹਦਾ ਉਹਦੇ ਮਾਰਕ ਚੀਜ਼ ਲੱਗੀ ਹੋਈ ਸੀ ਕੋਈ।
ਅੱਛਾ। ਅੱਛਾ।
ਉਹਦਾ ਇਲਾਜ ਕਰਿਆ ਸੀਗਾ, ਉਹਦਾ ਬਾਹਲਾ ਕੁਛ ਮੈਨੂੰ ਲੱਗਦਾ 27-2800 ਰੁਪਏ ਦਾ ਸਮਾਨ ਆ ਗਿਆ ਸੀਗਾ।
ਅੱਛਾ, ਇਹੋ ਜਿਹਾ ਕਿ ਲਿਆਂਦਾ ਵਾ।
5000 ਰੁਪਇਆ ਲੱਗ ਗਿਆ ਸੀਗਾ।
ਠੀਕ ਆ।
ਆ ਜਾ ਤੈਨੂੰ ਦਿਖਾਵਾਂ ਭਾਈ।
ਬਾਬਾ ਮੈਂ ਸਬਜ਼ੀ ਚੀਰ ਲੈਂਦੀ ਮੈਂ।
ਆ ਜਾ ਤੈਨੂੰ ਦਿਖਾਵਾਂ ਸੌਰੀਏ, ਆ ਜਾ।
ਕਿੱਥੇ ਪੈ ਬਾਬਾ? ਬਾਹਰ ਹੀ ਚੱਕ ਲਿਆ।
ਆ ਜਾ, ਅੰਦਰ ਹੀ ਪਏ ਆ ਡੱਬੇ 'ਚ।
ਲੈ ਬਾਬਾ ਤੂੰ ਹੁਣ ਮੈਨੂੰ ਅੰਦਰ ਹੀ ਦਿਖਾਊਗਾ ਫਿਰ ਜਾ ਕੇ।
ਆ ਜਾ ਕੇ ਨਾ ਦੇਖ ਤਾਂ ਲੈ ਤੂੰ, ਆ ਜਾ, ਨਾਲੇ ਲਾਈਟਾਂ ਲੂਟਾਂ ਲਾ ਦਿੰਦੇ ਆ।
ਲੈ ਦਿਖਾ ਦੇ ਬਾਬਾ, ਤੂੰ ਦਿਖਾ ਪਹਿਲਾਂ ਤਾਂ, ਦੇਖ ਤਾਂ ਲੈ ਮੈਂ ਕਹੇ ਜੇ ਨੇ। ਚੱਲ ਬਾਬਾ ਮੈਂ ਪਾ ਲੂੰ ਘੰਟਾ ਦੋ ਘੰਟੇ, ਚਾਅ ਪੂਰਾ ਹੋ ਜਾਊਗਾ।
ਘੰਟਾ ਦੋ ਘੰਟੇ ਨੂੰ ਤੈਨੂੰ ਹੀ ਦੇ ਦੂੰ ਸੌਰੀਏ ਉਹ।
ਹੈਂ ਬਾਬਾ?
ਆ ਜਾ ਭਾਈ, ਲਾਈਟ ਲਾਈ ਆ ਤੂੰ, ਆ ਜਾ ਅੰਦਰ ਆ ਜਾ ਭਾਈ।
ਇੱਥੇ ਹੀ ਦਿਖਾ ਦਿੰਦਾ ਬਾਬਾ ਬਾਹਰ।
ਉਹ ਬਾਹਰ ਦਾ ਦਿਖਾ ਕੋਈ, ਕਈ ਵਾਰੀ ਕੋਈ ਦੇਖ ਲਾਵਾ ਹੁੰਦਾਗਾ।
ਅੱਛਾ।
ਚਾਦਰ ਚੂਦਰ ਵਧੀਆ ਵਿਛੀ ਆ ਭਾਈ, ਦੇਖ।
ਹਾਂ, ਵਧੀਆ ਵਿਛੇ ਬਾਬਾ। ਕਿੱਥੇ ਪਏ ਨੇ ਬਾਬਾ?
ਉਹਦਾ ਭਾਈ ਮੇਰੇ ਗੀਜੇ ਹੀ ਹੈ ਤਾਂ।
ਹਾਏ ਦੇਖੀ ਬਾਬਾ ਕਿੱਡਾ ਝੂਠ ਮਾਰਦਾ ਹੈ।
ਆਏ ਭਾਈ।
ਭਾਏ ਗੀਜੇ ਦੇ ਵਿੱਚ ਨੇ ਤੇ ਕਹੀ ਜਾਂਦਾ, ਕਹਿੰਦਾ ਉੱਥੇ ਨੇ। ਹਾਂ ਬਾਬਾ, ਮੋਰਾਂ ਵਾਲੇ ਨੇ ਹਨਾ।
ਮਹਿੰਗੇ ਆ ਭਾਈ।
ਮਹਿੰਗੇ ਤਾਂ ਹੈਗਾ ਬਾਬਾ, ਐ ਨਹੀਂ ਰਖਾਉਣੀ ਚਾਹੀਦੀ ਕਿਸੇ ਦੀ ਚੀਜ਼।
ਪਰ ਤੈਨੂੰ ਦੇ ਦੂੰ ਇਹ ਮੈਂ।
ਨਾ ਬਾਬਾ, ਮੈਂ ਨਹੀਂ ਪਾਉਂਦੀ, ਕੀ ਪਤਾ ਕਿਹੜੀ ਗਰੀਬਣੀ ਨੇ ਹੋਣਗੇ ਵਿਚਾਰੇ ਦੇ।
ਨਾ ਨਾ ਨਾ, ਜੇ ਉਹ ਮੰਗਣਾ ਆ ਗਿਆ ਆਪਾਂ ਲਾ ਕੇ ਦੇ ਦਿਆਂਗੇ।
ਚੱਲ ਬਾਬਾ, ਹੁਣ ਤਾਂ ਤੂੰ ਰੱਖ ਹੈ।
ਪਾਰਾ ਤੂੰ ਹੁਣ।
ਨਾ, ਹੁਣ ਨਹੀਂ ਮੈਂ ਪਾਉਂਦੀ, ਤੜਕੇ ਜਾਂਦੀ ਹੋਈ ਪਾ ਲੂੰਗੀ ਬਾਬਾ।
ਪਾਰਾ ਸੋਹਣੇ ਲੱਗਣਗੇ ਤੇਰੇ।
ਨਹੀਂ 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 ਬਾਬਾ, ਤੜਕੇ ਜਾਂਦੀ ਹੋਈ ਪਾ ਲੂੰਗੀ।
ਲੈ ਮਾੜਾ ਜਿਹਾ ਉਹ ਸੀ ਮੰਤਰ ਮਾਰਨਾ ਸੀ ਮਾੜਾ ਜਿਹਾ ਇੱਕ।
ਬਾਬਾ ਥੋੜਾ ਤਾਂ ਮੈਂ ਕਹੀਂ ਫੇਰ ਪਾ ਦੀ, ਮੈਂ ਸਾਈ ਸੂਜੀ ਕਰ ਲਾਂ।
ਉਹ ਮਾੜਾ ਜਿਹਾ ਮੰਤਰ ਮਾਰ ਦਈਏ ਕਿਰਾਂ ਤੂੰ ਬਾਹਰ ਭੇੜ ਕੇ।
ਬਾਬਾ ਨੂੰ ਤਾਂ ਐਂ ਹੋਇਆ ਹੁਣ ਮੇੜ ਹੀ ਦੇਵਾਂ ਥੋਲੇ ਵਾਲਾ ਕੰਮ ਵੀ।
ਨਾਲੇ ਕੌਡੀ ਪਵਾ ਰੱਖੀ ਆ।
ਇਹ ਤਾਂ ਬਾਬਾ ਮੇਰੇ ਨਾਲ ਧਰਨ ਪੱਕ ਰਹੀ ਹੈ ਕਿੱਦੇ ਦੀ।
ਇਹ ਤੈਨੂੰ ਤੇਲ ਦੇਊਂ ਭਈ ਮੈਂ, ਉਹਦੇ ਨਾਲ ਤੇਰੀ ਧਰਨ ਲੋਟ ਹੋ ਜੂਗੀ।
ਚੱਲ ਠੀਕ ਹੈ ਬਾਬਾ, ਚੱਲ ਹੁਣ ਥੋੜਾ ਵੀ ਪਵਾ ਲਿਆ ਤੇ ਉਹੀ ਗੱਲ, ਤੜਕੇ ਫਿਰ ਮੈਨੂੰ ਜਾਂਦੀ ਹੋਈ ਇੱਕ ਹੋਰ ਪਵਾ ਜੂੰਗੀ।
ਹੈਂ।
ਫਿਰ ਮੈਂ ਸਿੱਧਾ ਕੰਮ ਤੇ ਹੀ ਆ ਜਾ ਕਰੂੰਗੀ ਬਾਬਾ ਤੇਰੇ।
ਹੋਰ ਤੜਕੇ ਸੁਨੇਹਾ ਜਾਣਾ ਪੈਂਦਾ ਭਾਈ ਕਈ ਵਾਰੀ ਜਵਾਕਾਂ ਦਾ ਕਰਕੇ।
ਨਾ ਫਿਰ ਮੈਂ ਕੰਮ ਤੇ ਹੀ ਆ ਜਾਇਆ ਕਰੂੰਗੀ।
ਨਾਲੇ ਤੇਲ ਬਣਾ ਦੂੰ ਮੈਂ ਰਾਤ ਨੂੰ ਅੱਜ।
ਹਾਂ, ਤੇਲ ਬਣਾ ਦੇ।
ਜਿਹੜਾ ਤੇਰੇ ਆ ਕੌਡੀ ਪੈਂਦੀ ਹੈ ਨਾ, ਧਰਨ ਦਾ ਤੇਲ ਬਣਾ ਕੇ ਦੂੰ ਤੈਨੂੰ ਇਹੋ ਜਿਹਾ।
ਧਰਨ ਪੱਕ ਰਹੀ ਬਾਬਾ, ਧਰਨ ਕਾਲਜੇ ਤੇ। ਹਾਂ।
ਮੁੜ ਕੇ ਤੇਰੇ ਧਰਨ ਨਹੀਂ ਪੱਕੂਗੀ, ਭਾਵੇਂ ਕਿੰਨਾ ਮਰਜੀ
ਬਾਬਾ ਮੇਰੇ ਤੋਂ ਉਹਦੀ ਪੱਕ ਜਾਂਦਾ, ਮੈਂ ਤਾਂ ਬੱਠਲ ਫੜਿਆ ਪਰ ਚੱਕ ਗੋਹੇ ਦਾ ਤਾਂ ਚੱਕ ਤਾਂ।
ਵਜਨ ਚੱਕ ਲਈ, ਤੇਰੇ ਧਰਨ ਪਏਗੀ ਤਾਂ ਮੈਨੂੰ ਕਹਿ ਮੈਂ ਕੰਮ ਛੱਡ ਦੂੰ ਭਾਈ ਜੇ ਧਰਨ ਪੈ ਜੇ ਤੇਰੇ।
ਠੀਕ ਆ ਬਾਬਾ, ਠੀਕ ਆ।
ਹੈਂ।
ਨਾ ਕੋਈ ਨਾ।
ਹੋਰ ਸੌਰੀਏ ਆ ਜਾ ਕਰ, ਟਾਈਮ ਪਾਸ ਹੋ ਜਾ ਕਰੂਗਾ ਤੇਰੇ ਨਾਲ ਮੇਰਾ। ਹੈਂ।
ਨਾ ਕੋਈ ਨਾ ਬਾਬਾ, ਅੱਜ ਫਿਰ ਉਹ ਧੋ ਧਵਾਈ ਕਰ ਗਈ ਕੰਮ ਵਾਲੀ?
ਆ ਹੁਣੀ ਗਈ ਆ ਭਾਈ ਉਹ ਵੀ ਹਜੇ।
ਅੱਛਾ, ਫਿਰ ਉਹਨੂੰ ਕਹਿਤਾ ਸੀ ਵੀ ਭਾਈ ਮੇਰੇ ਉਹ ਆਇਆ ਕਰੂਗੀ, ਕੋਈ ਕੁੜੀ ਹੋਰ ਲਾ ਲਈ ਮੈਂ।
ਉਹ ਮੈਨੂੰ ਕਹਿੰਦੀ ਕਾਹੇ ਤਾਂ ਉਹਨੂੰ ਅੱਜ ਵੀ ਮੈਂ
ਹਾਂ।
ਭਾਈ ਮੈਂ ਲੱਲੂ ਵਾਲੇ ਤੋਂ ਕੁੜੀ ਲਾ ਲਈ।
ਅੱਛਾ।
ਉਹ ਕਹਿੰਦੀ ਠੀਕ ਆ ਬਾਬਾ। ਅੱਜ ਉਹ ਧੱਕੇ ਨਾਲ ਉਠਾਉਂਦੀ ਸੀ ਮੈਨੂੰ।
ਹਾਂ।
ਕਹਿੰਦੀ ਆ ਜਾ ਬਾਬਾ ਤੂੰ ਨਵੇੜ ਦਾ ਉਹਦਾ ਕੰਮ, ਜਾਲੇ ਜੂਲੇ ਲਾਉਣੇ ਆ ਜਿਹੜੇ ਲਹਾ ਲਾ।
ਹਾਂ।
ਮੈਂ ਕਿਹਾ ਭਾਈ ਮੈਥੋਂ ਉੱਠਿਆ ਨਹੀਂ ਜਾਂਦਾ ਭਾਈ, ਅੱਜ ਨਹੀਂ ਰਹਿੰਦੇ ਜਾਲੇ।
ਅੱਛਾ।
ਹੁਣ ਤਾਂ ਮੈਂ ਭਾਈ ਉਹੀ ਲਾਹੂਗੀ ਆ ਕੇ।
ਠੀਕ ਆ, ਠੀਕ ਆ ਬਾਬਾ।
ਮੈਂ ਉਹ ਤੋਂ ਲਹਾ ਲੂੰਗਾ ਇੱਕ ਦਿਨ। ਫਿਰ ਦੋ ਤਿੰਨ ਮਹੀਨੇ ਲੰਘ ਜਾਂਦੇ ਨੇਗੇ, 2-3 ਮਹੀਨੇ ਤੱਕਰ ਜਾਲੇ ਲੱਗਦੇ ਨੇਗੇ।
ਹਾਂ, ਇਹ ਤਾਂ ਹਾਂ, ਉਹ ਤਾਂ ਤੁਹਾਡੇ ਅਲਮਾਰੀ ਨਮੂਰੀ ਦੇ ਮਗਰ ਵੀ ਲੱਗੇ ਪਏ ਨੇ।
ਹੋਰ
ਨਾਲੇ ਆਹ ਹੁਣ ਜੇ ਚੜਾਈ ਕੀਤੀ ਹੋਣੀ ਮੈਂ ਲੈ ਝਾੜ ਚੜਾਈ ਆਪਣੇ ਦੀਵਾਲੀ ਜੀ ਵਾਲੇ।
ਇਹ ਭਾਈ ਨਵੇਂ ਨਵੇਂ ਘਰ 'ਚ ਤਾਂ ਨਹੀਂ ਲੱਗਦੇ ਛੇਤੀ ਦੀ ਕਾ ਹੁੰਦਾ, ਝਾੜਨਾ ਪੈਂਦਾ।
ਹਾਂ ਹਾਂ।
ਜੋ ਮਾੜਾ ਜਿਹਾ ਪੁਰਾਣਾ ਹੋ ਜੇ ਘਰ, 10 ਕੁ ਸਾਲ ਹੋ ਜਾਣ, ਉਹ ਤਾਂ ਫਿਰ ਮਹੀਨੇ 20 ਦਿਨਾਂ ਬਾਅਦ ਸਾਫ ਸਫਾਈਆ ਦਾ ਕਰਨਾ ਪੈਂਦਾ ਗਾ।
ਉਹ ਹਾਂ, ਇੱਕ ਆਹ ਰੰਗ ਜਿਹਾ ਕਰਵਾ ਕੇ ਬਾਬਾ ਤੂੰ ਵੀ ਬੁਰਾ ਹਾਲ ਕਰ ਰੱਖਿਆ ਘਰ ਦਾ।
ਉਹ ਰੰਗ ਭਾਈ ਇਹ ਉਹ ਕਰਾ ਲਿਆ ਉਹੀ ਬਸ ਚੌੜ ਚੌੜ ਚ।
ਹੋਰ ਇਹ ਤਾਂ ਖਲੇਪੜ ਬਣ ਬਣ ਲਈ ਜਾਂਦੇ ਨੇ, ਬੁਰਾ ਹਾਲ ਹੀ ਹੋ ਰਿਹਾ। ਅੰਦਰ ਵੀ ਰੰਗ ਬਣ ਬਣ ਡਿੱਗਦਾ।
ਬੁਰਾ ਹਾਲ। ਮੋਬਾਇਲ ਤਾਂ ਰੱਖ ਇੱਕ ਤੂੰ।
ਮੋਬਾਈਲ ਹੈ ਹੀ ਨਹੀਂ ਬਾਬਾ, ਮੋਬਾਈਲ ਕਿੱਥੋਂ ਰੱਖ ਲਾਂ?
ਤੂੰ ਮੋਬਾਇਲ ਆ ਲੈ ਜਾ ਮੇਰੇ ਵਾਲਾ, ਮੈਂ ਨਵਾਂ ਲੈ ਆਉਂਗਾ।
ਨਾ ਬਾਬਾ, ਮੋਬਾਈਲ ਕਾਹਨੂੰ ਲੈ ਜਾ ਤੇਰੇ ਵਾਲਾ।
ਉਹ ਲੈ ਜਾ, ਮੈਂ ਸਹੁਰੇ ਵੇਚਣੀ ਆ ਇਹ।
ਬਾਬਾ ਮੇਰੇ ਵਾਲਾ ਬੰਦਾ ਤਾਂ ਨਾ ਵੇਚ ਕੇ ਇਹਨੂੰ ਉਹਦੀ ਨਸ਼ਾ ਖਾ ਜਾਊਗਾ, ਤੇਰੇ ਕੰਮੋਂ ਵੀ ਜਾਊਗਾ।
ਤੂੰ ਲੁਕੋ ਕੇ ਰੱਖਿਆ ਕਰੇ। ਉਹ ਇੱਥੇ ਪਾ ਕੇ ਰੱਖ ਲਿਆ ਕਰੀ।
ਨਾ ਬਾਬਾ, ਕਹਿ ਦੂਗਾ ਤੈਨੂੰ ਬਾਬੇ ਨੇ ਮੋਬਾਈਲ ਲੈ ਕੇ ਦੇਤਾ ਤੈਨੂੰ, ਤੂੰ ਬਾਬਾ ਘਰੋਂ ਕਢਵਾ ਦੇਗਾ ਮੈਨੂੰ ਜਮੀ।
ਉਹ ਇਹਦੀ ਰਿੰਗਟੋਨ ਰਿੰਗਟੋਨ ਬੰਦ ਕਰ ਦਿਆਂਗੇ ਆਪਾਂ।
ਬਾਬਾ, ਮੈਨੂੰ ਕਿੱਥੇ ਹਿਸਾਬ ਹੈ ਇਹਨਾਂ ਦਾ?
ਓਏ ਸੌਰੀਏ, ਕੋਈ ਗੀਜਾ ਲਵਾ ਲਈ ਲੋ ਇੱਥੇ ਸਲਵਾਰ ਦੇ।
ਬਾਬਾ, ਮੈਨੂੰ ਇਹ ਨਾ ਤਾਂ ਬੰਦ ਕਰਨਾ ਆਵੇ ਨਾ ਚਲਾਉਣਾ ਆਵੇ।
ਆਹ ਦੇਖ, ਇੱਥੋਂ ਬੰਦ ਹੋ ਜਾਂਦਾ।
ਅੱਛਾ, ਇਹ ਚੱਲੂ ਬਾਬਾ। ਨੰਬਰ ਕਿੱਥੋਂ ਲੱਗਦੇ ਨੇ ਫਿਰ ਇਹਦੇ?
ਇੱਥੋਂ ਨੰਬਰ ਲੱਗ ਜਾਂਦੇ ਨੇ ਇਹਦੇ, ਆ ਦੇਖ, ਇਹ ਜੇ ਆ ਦੇਖ, ਆਹ ਨੰਬਰ ਆ ਗਏ ਸਾਰੇ।
ਇਹ ਕੀ ਹੈ ਬਾਬਾ, ਟਿੱਕਾ ਜਿਹਾ ਹਰਾ ਜਿਹਾ?
ਇਹ ਨੰਬਰ ਲੱਗ ਜਾਂਦੇ ਨੇ ਹੈਂ ਸੌਰੀਏ। ਜੇ ਕੋਈ ਦੇਖਣਾ ਕੁਛ, ਇੰਸਟਾਗ੍ਰਾਮ ਦੇਖਣਾ, ਉਹ ਇੱਥੋਂ ਦੇਖ ਲਾ।
ਇਹ ਕੀ ਹੁੰਦਾ ਬਾਬਾ, ਇੰਸਟਾਗ੍ਰਾਮ ਕੀ ਹੁੰਦਾ?
ਇਹ ਤਾਂ ਆਹੀ ਗਾਣੇ ਗੂਣੇ ਸੁਣ ਲਿਆ, ਆਹ ਦੇਖ ਗਾਣੇ ਗੂਣੇ।
ਅੱਛਾ।
ਹੈਂ, ਜੇ ਵੀਡੀਓ ਕਾਲ ਤੇ ਗੱਲ ਉਧਰ ਉਧਰ ਹੀ ਕਰਨੀ ਹੋਵੇ, ਫੋਟੋ ਇੱਥੋਂ ਲੱਗ ਜਾਂਦੀ ਆ।
ਫੋਟੋ ਦੀ ਬਾਬਾ ਇੱਕ ਦੂਜੇ ਦੀ?
ਹਾਂ, ਆਪਣੀ ਫੋਟੋ ਦਿਸਿਆ ਕਰੂ ਉਧਰ ਉਧਰ ਹੀ।
ਨਾ ਬਾਬਾ, ਐਡਾ ਵੱਡਾ ਰਿਸਕ ਨਹੀਂ ਲੈਂਦੀ ਮੈਂ।
ਤੇ ਇੱਥੋਂ ਦੂਜਾ ਫੋਨ ਲੱਗ ਜਾਂਦਾ, ਆਹ ਦੇ ਨੰਬਰ ਆ ਜਾਂਦੇ ਨੇ ਸਾਰੇ।
ਮੈਨੂੰ ਤਾਂ ਬਾਬਾ ਘਰੋਂ ਕੱਢ ਦੂ।
ਘਰੋਂ ਕੱਢ ਦੂ, ਫਿਰ ਤੂੰ ਮੇਰੇ ਕੋਲੇ ਆ ਜੀ।
ਨਾ ਨਾ ਬਾਬਾ, ਐਡਾ ਵੱਡਾ ਰਿਸਕ ਨਹੀਂ ਲੈਂਦੀ, ਇਹ ਨਹੀਂ ਲੈਂਦੀ ਮੈਂ। ਮੈਨੂੰ ਤਾਂ ਛੋਟਾ ਜਿਹਾ ਲੈ ਦੇ ਬਾਬਾ ਕੋਈ, ਨਿੱਕਾ ਜਿਹਾ।
ਕੀਪੈਡ?
ਹਾਂ, ਕਿਹੜਾ ਹੁੰਦਾ ਉਹ ਬਟਨਾਂ ਜਿਹਾ ਵਾਲਾ।
ਫਿਰ ਉਹ ਲੈ ਜਾ ਕੇ ਗੱਲਬਾਤ ਤਾਂ ਕਰਨੀ ਪਿਆ ਕਰੂਗੀ। ਆਓ ਭਾਈ ਤੂੰ ਜੇ ਹੁਣ ਨਹੀਂ ਆਉਣਾਗਾ, ਕਈ ਵਾਰੀ ਨਹੀਂ ਆਉਣਾ, ਫਿਰ ਮੈਂ
ਹਾਂ, ਕਈ ਵਾਰੀ ਫੋਨ ਕਰਕੇ ਪੁੱਛਣਾ ਪੈ ਜਾਂਦਾ, ਦੱਸਣਾ ਪੈ ਜਾਂਦਾ।
ਪੁੱਛਣਾ ਪੈ ਜਾਂਦਾ ਭਈ ਰਾਤ ਕੋਈ ਗੱਲਬਾਤ ਤਾਂ ਨਹੀਂ ਹੋ ਗਈ।
ਹਾਂ, ਇਹ ਤਾਂ ਹੈ।
ਸੋਚ ਤਾਂ ਮੈਨੂੰ ਹੀ ਰਿਹਾ ਕਰੂਗੀ ਭਾਈ।
ਹਾਂ, ਇਹ ਤਾਂ ਹੈ ਬਾਬਾ, ਲੇਟ ਫੇਟ ਹੋ ਜਾਂਦਾ ਬੰਦਾ।
ਜਿਵੇਂ ਹੁਣ ਆਥਣੇ ਜਾਨੀ ਆ ਤੂੰ।
ਹਾਂ ਬਾਬਾ।
ਮੈਂ ਫੇਰ ਵੀ ਪੁੱਛਿਆ ਕਰੂੰਗਾ ਭਾਈ ਘਰੇ ਪਹੁੰਚ ਗਈ?
ਨਾ ਕੋਈ ਨਾ ਬਾਬਾ, ਫਿਰ ਤੂੰ ਮੈਨੂੰ ਛੋਟਾ ਲੈ ਦੇ, ਇਹ ਨਾ ਲੈ ਕੇ, ਇਹ ਨਾ ਦੇ
ਮੈਨੂੰ। ਸੋਚ ਤਾਂ ਮੈਨੂੰ ਰਿਹਾ ਕਰੂ ਤੇਰੀ, ਤੇਰੇ ਘਰ ਵਾਲੇ ਨਾਲੋਂ ਵੱਧ ਤਾਂ ਮੈਂ ਸੋਚ ਕਰਦਾ ਭਾਈ ਤੇਰੀ।
ਠੀਕ ਆ, ਠੀਕ ਆ।
ਹੈਂ?
ਨਾ ਕੋਈ ਨਾ।
ਮੈਨੂੰ ਹੀ ਕਰਨੀ ਪਊ ਸੋਚ।
ਕੋਈ ਨਾ, ਕੋਈ ਨਾ ਬਾਬਾ, ਲੈ ਕੇ ਦੇ ਦੀ ਫਿਰ ਮੈਨੂੰ, ਛੋਟਾ ਲੈ ਕੇ ਦੇ ਦੀ, ਇਹ ਨਹੀਂ ਮੈਂ ਲੈ ਕੇ ਲੈਂਦੀ।
ਤੂੰ ਐਂ ਕਰੀਂ, ਤੂੰ ਨਾ ਹੌਲੀ ਹੌਲੀ ਕਿਸੇ ਬਹਾਨੇ ਨਾਲ ਕਿਸੇ ਰਿਸ਼ਤੇਦਾਰੀ 'ਚ ਵਗ ਜੀ।
ਹਾਂ। ਕਿਉਂ ਬਾਬਾ?
ਤੈਨੂੰ ਦੱਸਦਾ।
ਹਾਂ।
ਆਪਦੀ ਭੈਣ ਭੂਣ ਕੋਲੇ।
ਹਾਂ।
ਉੱਥੇ ਤੂੰ ਐਂ ਕਰੀਂ, ਕਦੇ ਜਿਹੜਾ ਆਪਣਾ ਵੱਡਾ ਮੁੰਡਾ, ਆਪਣੇ ਵੱਡੇ ਮੁੰਡੇ ਨੂੰ ਲੈ ਕੇ ਦਿੱਤਾ ਕਿਸੇ ਨੇ, ਵੱਡਾ ਮੁੰਡੇ ਦਾ
ਬਾਬਾ, ਜਵਾਕ ਖਰਾਬ ਹੋ ਜਾਣਗੇ, ਸਾਡੇ ਤਾਂ ਜਵਾਕ ਪਹਿਲੇ ਨਹੀਂ ਪੜ੍ਹਦੇ।
ਉਹ ਜਵਾਕ ਤੋਂ ਤੂੰ ਪੈਸੇ ਨਾ ਪਵਾ ਇਹਦੇ ਵਿੱਚ, ਕੱਲਾ ਆਉਣ ਵਾਲਾ ਰੱਖਿਆ।
ਅੱਛਾ।
ਪੈਸੇ ਨਾ ਪਵਾਇਆ ਕਰੀਂ।
ਠੀਕ ਹੈ ਬਾਬਾ, ਫਿਰ ਜੇ ਮੈਂ ਲਾਉਣਾ ਪੈ ਗਿਆ ਤੈਨੂੰ, ਫਿਰ ਮੈਂ ਕਿਵੇਂ ਲਾਇਆ ਕਰੂੰ ਬਾਬਾ?
ਫਿਰ ਤੂੰ ਊਂ ਰੱਖ, ਨੈਟ ਵਾਲੇ ਨਾਲ ਪਵਾਇਆ ਕਰੀਂ ਨਾ, ਬਿਨ ਨੈਟ ਵਾਲੇ ਪਵਾ ਲਿਆ ਕਰੀਂ।
ਠੀਕ ਆ, ਠੀਕ ਆ, ਐਂ ਵੀ ਹੁੰਦੇ ਨੇ?
ਹਾਂ, ਐਂ ਵੀ ਹੁੰਦੇ ਨੇ।
ਠੀਕ ਆ।
ਉਹ ਤੇ ਆਪਣੀ ਗੱਲਬਾਤ ਹੋ ਜਾਇਆ ਕਰੂ ਕੋਈ।
ਠੀਕ ਆ, ਠੀਕ ਆ ਬਾਬਾ।
ਐਂ ਹੁਣ ਤੈਨੂੰ ਗੰਢੇ ਲਿਆ ਕੇ ਦੇਵਾਂ ਭਾਈ?
ਗੰਢੇ ਲਿਆ ਦੇ ਬਾਬਾ ਚੱਕ ਕੇ। ਸਾਰੀਆਂ ਬਣਾਉਣੀਆਂ ਨੇ ਬਾਬਾ, ਗਾਜਰਾਂ ਜਣੇ ਤੇ ਦੋ ਆਪਾਂ।
ਦੇਖ ਲੈ ਭਾਈ, ਦੁੱਧ ਜਿਹਾ ਪਾ ਕੇ ਬਣਾ ਲਾਂਗੇ, ਘੱਟ ਬਣਾ ਲਾ, ਤੜਕੇ ਬਣਾ ਲਈ ਕੁਛ।
ਠੀਕ ਆ, ਠੀਕ ਆ।
ਤੜਕੇ ਜਵਾਕਾਂ ਵਾਸਤੇ ਲੈ ਜੀ ਬਣਾ ਕੇ ਕੁੱਟ, ਇੱਕ ਇੱਥੇ ਲੈ ਜੀ ਬਣਾ ਕੇ।
ਰੋਟੀ ਬਾਬਾ ਇੱਥੇ ਲੈ ਜਾਵਣਾ ਕਿ?
ਹੋਰ ਇੱਥੇ ਲੈ ਜੀ ਭਾਈ, ਉੱਥੇ ਕਿੱਥੇ ਜਵਾਕਾਂ ਨੂੰ ਵਿਚਾਰਿਆਂ ਨੂੰ।
ਉਹ ਤੜਕੇ ਸੁਨੇਹੀ ਜਾਊਂਗੀ ਬਾਬਾ।
ਹੋਰ।
ਜਵਾਕਾਂ ਨੂੰ ਸਕੂਲ ਭੇਜੂੰਗੀ।
ਨਾਲੇ ਦੁੱਧ ਲੈ ਜੀ।
ਠੀਕ ਆ, ਠੀਕ ਆ ਬਾਬਾ। ਤਾਂ ਰਾਤ ਤਾਂ ਕੀ ਲਾ ਲਈ ਬਾਬੇ ਕੋਲੇ, ਬਾਬੇ ਨੇ ਤਾਂ ਮੇਰੇ ਤਾਂ ਸੱਤਿਆਨਾਸ ਮਾਰਤਾ ਸਰੀਰ ਦਾ ਕੰਮ ਕਰਾ ਕਰਾ ਕੇ।
ਕਿੰਨਾ ਕਰੇਗਾ ਭਾਈ ਕੰਮ?
ਬਸ ਬਾਬਾ, ਸਿਉਂ ਦੀਆਂ ਸਾਰੀਆਂ ਬੋਰੀਆਂ ਆਹੀ ਰਹਿ ਗਈ ਇੱਕ।
ਚਾਹ ਤਾਰ ਰੱਖਿਓ ਭਾਈ, ਕੰਡੇ ਵਾਲੀ ਚਾਹ ਬਣਾ ਕੇ ਪਿਆਉ ਫਿਰ ਤੈਨੂੰ ਬਣਨ ਵਾਲੀ ਆ ਬਸ।
ਬਣਾ ਲਾ ਬਾਬਾ, ਮੇਰੇ ਤਾਂ ਜਲੂਸ ਕੱਢਤਾ ਤੇ ਕੱਲ ਦਾ।
ਹੋਰ ਭਾਈ ਫਿਰ ਐਂ ਕਰੀ,
ਹਾਂ।
ਉਹ ਕਣਕ ਦੀ ਬੋਰੀ ਵੀ ਭਰੀ ਪਈ ਆ ਤੇਰੇ ਵਾਸਤੇ, ਉਹ ਲੈ ਜੀ ਇੱਕ ਚੰਗਾ।
ਕੋਈ ਨਾ ਬਾਬਾ, ਲੈ ਜਾਊਂਗੀ।
ਹੋਰ ਫਿਰ ਆਇਆ ਜਵਾਕਾਂ ਦੇ ਵਾਸਤੇ ਭਾਈ ਲੈ ਜੀ, 4 ਮਾਹ 10 ਦਿਨ ਔਖੇ ਲੰਘ ਜਾਣਗੇ।
ਹੋਰ ਇਹ ਤਾਂ ਹੈ ਬਾਬਾ।
ਔਖੀ ਹੋਈ ਭਾਈ ਫਿਰ ਤੂੰ ਹੈਂ।
ਹੋਰ ਬਾਬਾ, ਹੁਣ ਮੇਰੇ ਤਾਂ ਢੂਹੀ ਦੁਖੀ ਜਾਂਦੀ, ਮੈਨੂੰ ਤਾਂ ਐਂ ਹੋ ਰਿਹਾ ਮੰਜੇ ਤੇ ਪੈ ਜਾ।
ਪੈ ਜਾ ਭਾਈ ਫਿਰ 2 ਮਿੰਟ।
ਪਾਉਂਗੀ ਬਾਬਾ, ਚਾਹ ਬਣਾ ਤੂੰ ਘੁੱਟ ਕੇ ਪਹਿਲਾਂ।
ਕਿੰਨੀਆਂ ਕਰਾਂਗੀਆਂ ਭਾਈ?
ਫੇਰ ਜਿਹੜੀਆਂ ਆਹ ਸਾਰੀਆਂ ਬੋਰੀਆਂ ਨਾ ਬਾਬਾ, ਇਹਨਾਂ ਨੂੰ ਇਕੱਠੀਆਂ ਕਰਕੇ ਜੋੜ ਕੇ ਫਿਰ ਉੱਥੇ ਤੇਰੇ ਨਾਲ ਲਵਾ ਕੇ ਫਿਰ ਮੈਂ ਪੰਜ ਵਾਲੀ ਬੱਸ ਤੇ ਵਗ ਜੂੰਗੀ।
ਹੂੰ। ਮੈਂ ਛੱਡਿਆ ਨਾਲੇ ਬੋਰੀ ਛੱਡਿਆਉਂਗਾ।
ਨਾ ਬਾਬਾ, ਮੈਂ ਬੱਸ ਤੇ ਹੀ ਵਗ ਜੂੰਗੀ ਬਸ।
ਉਹ ਭਾਈ ਸੌ ਰੁਪਏ ਬੋਰੀ ਬੱਸ ਤੇ ਕਿਵੇਂ ਲੈ ਆਵੇਂਗੀ?
ਬਾਬਾ, ਅੱਜ ਤਾਂ ਮੈਂ ਬਹੁਤ ਕੰਮ ਕੀਤਾ, ਅਜੇ ਬਾਬਾ ਕੱਪੜੇ ਨਿਚੋੜਨ ਵਾਲੇ ਪਏ ਨੇ ਤੁਹਾਡੇ।
ਹੱਕ ਨਹੀਂ ਰੱਖਦਾ ਭਾਈ ਮੈਂ ਤੇਰਾ।
ਹੱਕ ਤਾਂ ਨਹੀਂ ਰੱਖਦਾ ਬਾਬਾ, ਉਹ ਤਾਂ ਮੈਨੂੰ ਪਤਾ ਹੀ ਆ।
ਤੈਨੂੰ ਮੈਂ 2000 ਰੁਪਇਆ ਦੇਊਂਗਾ ਜਾਂਦੀ ਹੋਈ ਨੂੰ।
ਇਹ ਤਾਂ ਬਾਬਾ ਦਿਨਾਂ 'ਚ ਹੀ ਪੂਰੇ ਹੋ ਜਾਣਗੇ ਪੈਸੇ, ਜਿਹੜੇ ਹਿਸਾਬ ਨਾਲ ਕੰਮ ਆ ਬਾਬਾ ਤੇਰਾ।
ਪੈਸੇ ਹੋਰ ਪੈਸੇ ਤਾਂ ਉਹ ਤਾਂ ਭਾਈ ਹੋ ਗਏ ਪੂਰੇ।
ਹੋਰ ਜਿਹੜੇ ਹਿਸਾਬ ਨਾਲ ਕੰਮ ਆ।
ਉਹ ਤਾਂ ਹੋ ਗਏ ਜਿਹੜਾ ਤੈਨੂੰ ਪਹਿਲਾਂ ਦਿੱਤਾ ਸੀ 2000 ਰੁਪਇਆ।
ਹੂੰ।
ਆਹ 2000 ਤੈਨੂੰ ਅੱਜ ਹੋਰ ਦੇ ਦੂੰਗਾ ਮੈਂ।
ਚੱਲ ਦੇ ਦੀ ਬਾਬਾ। ਸਿਆ ਹੋਰ ਕੱਪੜੇ ਲੈ ਆਉਂਗੀ ਮੈਂ ਆਪਦੇ ਵਾਸਤੇ, ਉਹ ਉਹਦੇ ਵਾਲੇ ਜਵਾਕਾਂ ਨੂੰ ਦਵਾ ਦੂੰਗੀ।
ਕੱਪੜੇ ਕੁੱਪੜੇ ਲੈ ਆਈ ਤੂੰ। ਹੋਰ ਨਾਲੇ ਉਹ ਲੈ ਜੀ ਕਾਂਟੇ ਜਿਹੇ ਲੈ ਜੀ ਜਿਹੜੇ ਤੈਨੂੰ ਕੱਲ੍ਹ ਦਿਖਾਏ ਸੀ।
ਤੇ ਇਹ ਬਾਬਾ ਸਿਉਣੇ ਦੇ ਨੇ, ਜੇ ਮੈਥੋਂ ਡਿੱਗ ਡੁੱਗ ਗਏ ਮੈਂ ਕਿੱਥੋਂ ਭਰੂੰਗੀ ਇੰਨੇ ਸਿਉਣੇ ਦੇ?
ਭਾਈ ਕੁਛ ਨਹੀਂ ਹੁੰਦਾ ਤੈਨੂੰ,
ਲੱਖ ਰੁਪਏ ਤੋਂ ਉੱਤੇ ਸਿਉਣਾ ਹੋ ਰਿਹਾ।
ਹੱਕ ਦਾਨ ਕਰਤੇ ਭਾਈ ਤੈਨੂੰ।
ਨਾ ਬਾਬਾ, ਮੈਂ ਨਹੀਂ ਆਏ ਲੈ ਕੇ ਜਾਂਦੀ ਚੀਜ਼।
ਉਹ ਤੇਰੇ ਸਿਰ ਤੇ ਹੱਥ ਰੱਖੂੰਗਾ, ਤੈਨੂੰ ਚੇਲੀ ਮੰਨੂਗਾ ਭਾਈ ਮੈਂ।
ਮੈਂ ਵੀ ਪੁੱਛਾ ਦੇਣ ਲੱਗੂ ਬਾਬਾ, ਹੌਲੇ ਪਾਉਣ ਲੱਗ ਜੂੰਗੀ।
ਹੋਰ ਤੈਨੂੰ ਗੁਰ ਦੇ ਦਾਂਗੇ ਥੌਲਿਆਂ ਦਾ।
ਠੀਕ ਆ, ਠੀਕ ਆ ਬਾਬਾ। ਬਾਬਾ ਚਾਹ ਦੇਖ ਲੈ, ਚਾਹ ਬਣ ਗਈ ਤੇ ਲਿਆ ਘੁੱਟ ਪਾ ਕੇ।
ਚਾਹ ਲਿਆਉਣਾ ਮੈਂ ਪਾ ਕੇ ਤੇ ਤੂੰ
ਹੋਰ ਸਰੀਰ ਤਾਂ ਟੁੱਟਿਆ ਪਿਆ ਜਮੀ।
ਔਖੀ ਨਾ ਹੋਈ ਵਾਲੀ।
ਔਖੀ ਤਾਂ ਬਾਬਾ ਹੁਣ ਤੜਕੇ ਦੀ ਲੱਗ ਰਹੀ, ਔਖੀ ਤਾਂ ਹੋਊਗੀ।
ਉਹ ਫਿਰ ਮੇਰਾ ਦਿਲ ਘਟਣ ਲੱਗ ਗਿਆ ਭਾਈ ਜੇ ਤੂੰ ਔਖੀ ਹੁੰਨੀ ਆ।
ਆਏ ਬਾਬੇ ਨੇ ਤਾਂ ਬਹਿ ਜਾਣ ਦਾ ਜਲੂਸ ਕੱਢਤਾ। ਇੱਕ ਮੇਰੀ ਢੂਹੀ ਇੰਨੀ ਦੁਖੀ ਜਾਂਦੀ ਆ, ਇੱਕ ਬਾਬੇ ਨੂੰ ਕੁਛ ਕਹਿ ਵੀ ਨਹੀਂ ਸਕਦੀ। ਚੱਲ ਹੁਣ ਤਾਂ ਥੋੜਾ ਹੀ ਰਹਿ ਗਿਆ ਕੰਮ, ਹੁਣ ਤਾਂ ਕੀ ਕਹਿਣਾ ਬਾਬੇ ਨੂੰ। ਲਿਆ ਬਾਬਾ, ਹਜੇ ਤਾਂ 2 ਹੀ ਵੱਜੇ ਨੇ,
ਆਏ ਭਾਈ
ਹਜੇ ਤਾਂ 2 ਹੀ ਵੱਜੇ ਨੇ, ਬਸ ਉਦੋਂ ਪਹਿਲਾਂ ਪਹਿਲਾਂ ਮੈਂ ਨਿਬੇੜ ਕੇ ਕੰਮ ਜਾਊਂਗੀ ਫਿਰ।
ਲੈ ਭਾਈ ਪਹਿਲਾਂ ਪਾਣੀ ਪੀ ਲੈ ਘੁੱਟ।
ਪਾਣੀ ਪੀ ਲਾ, ਤੇ ਲੱਗੀ ਹੋ ਗਈ, ਹੋਰ ਗਰਮੀ ਆ ਗਈ।
ਲੈ ਬਾਬਾ। ਹੋਰ ਬਾਬਾ, ਨਾਲੇ ਦੇਖ ਲੈ ਕਿੰਨਾ ਉਹ ਹੋ ਗਿਆ ਤੇ ਹਜੇ ਠੰਡ, ਹਜੇ ਤੱਕ ਠੰਡ ਨਹੀਂ ਪੈਂਦੀ।
ਇੱਕ ਭਾਈ ਤੈਨੂੰ ਰਾਤ ਨੂੰ ਉੱਪਰੇ ਜੇ ਘਰੇ ਨੀਂਦ ਵੀ ਘੱਟ ਆਈ ਆ ਮੈਨੂੰ ਲੱਗਦਾ।
ਹੋਰ ਮੇਰੇ ਤਾਂ ਬਾਬਾ ਅੱਖਾਂ 'ਚ ਰੜਕੀ ਜਾਂਦੀ ਨੀਂਦ।
ਉੱਪਰ ਆਇਆ ਕਰ ਹੋਵੇ ਨੀਂਦ ਘੱਟ ਆਉਂਦੀ ਹੁੰਦੀ ਹੈ। ਮੇਰੇ ਨਾਲ ਵੀ ਹੋ ਜਾਂਦਾ ਭਾਈ, ਮੈਂ ਰਿਸ਼ਤੇਦਾਰ ਚ ਵਗ ਜਾ, ਮੈਨੂੰ ਨੀਂਦ ਹੀ ਨਹੀਂ ਆਉਂਦੀ, ਮੈਂ ਆ ਕੇ ਸੌਣਾ ਘਰੇ।
ਇਹ ਤਾਂ ਹੈ ਬਾਬਾ, ਮੈਨੂੰ ਤਾਂ ਅੱਜ ਘਰੇ ਜਾ ਕੇ ਨੀਂਦ ਆਊਗੀ।
ਮੈਨੂੰ ਨਹੀਂ ਆਉਣੀ ਭਾਈ ਫਿਰ ਅੱਜ।
ਬਹੁਤ ਜੀ ਸ਼ਰਾਬੀ ਆ, ਖਰਾਬੀ ਆ, ਹੈਂ, ਫਿਰ ਵੀ ਨੀਂਦ ਤਾਂ ਉਹਦੇ ਘਰੇ ਹੀ ਆਉਂਦੀ ਆ ਬਾਬਾ।
ਅੱਜ ਮੈਨੂੰ ਨਹੀਂ ਆਉਣੀ ਭਾਈ ਇਕੱਲੇ ਨੂੰ।
ਬਾਬਾ ਫਿਰ ਤੇਰਾ ਜੀ ਲੱਗਿਆ ਰਿਹਾ, ਹੁਣ ਕੱਲ ਦੀ ਵੀ ਆਈ ਆ, ਹੈਂ।
ਹੋਰ ਬਸ ਸੌਰੀਏ ਹੁਣ ਰੰਗਲ ਮੰਗਲ ਕਰਤਾ ਸੀ ਮੇਰਾ ਵਿਹੜਾ ਦਾ ਤਾਂ।
ਕੋਈ ਨਾ ਬਾਬਾ, ਆ ਦੇਖਦੀ ਆ ਮੈਂ ਹੋਰ 2-4 ਦਿਨ, ਜੇ ਤਾਂ ਠੀਕ ਰਿਹਾ ਠੀਕ ਹੈ, ਨਹੀਂ ਮੈਂ ਤਾਂ ਲੈ ਕੇ ਜਵਾਕ ਇੱਥੇ ਹੀ ਆ ਜਾਊਂ ਬਾਬਾ ਤੇਰੇ ਕੋਲ।
ਹੋਰ ਉਰੀ ਆ ਜੀ ਭਾਈ ਤੂੰ, ਸਾਰਾ ਕੁਛ ਹੈਗਾ ਆਪਣੇ ਰੱਬ ਦਾ ਦਿੱਤਾ,
ਹੋਰ ਨਾਲੇ ਚਾਰ ਰੋਟੀਆਂ ਤੇਰੇ ਲਾ ਦਿਆ ਕਰੂੰਗੀ ਬਾਬਾ, ਨਾਲੇ ਮੇਰਾ ਗਰੀਬੀ ਨਾਲ ਟਾਈਮ ਪਾਸ ਹੋਈ ਜਾਊ।
ਨਾਲੇ ਤੇਰਾ ਟਾਈਮ ਪਾਸ, ਜਵਾਕ ਪਲ ਜਾਣਗੇ ਤੇਰੇ।
ਹੋਰ ਇਹੀ ਤਾਂ ਗੱਲ।
ਜੇ ਜਵਾਕ ਪਲ ਗਿਆ ਉਹਦਾ ਕਿਤੇ ਭਾਈ ਹੋਰ ਉਹ ਕਰ ਲਈ ਤੂੰ, ਨਹੀਂ ਤੈਨੂੰ ਥਾਂ ਤਾਂ ਦੇ ਜਾਊਂਗਾ ਮੈਂ ਇਹ।
ਕੀ ਕਰ ਲੂ ਬਾਬਾ?
ਜਵਾਕ ਪਲ ਗਏ ਜਦੋਂ ਭਾਈ ਆਪੇ ਕੋਈ ਕੰਮ ਧੰਦੇ ਲਾ ਦਿਆਂਗੇ ਜਵਾਕਾਂ ਨੂੰ।
ਹਾਂ, ਮੈਂ ਕਿਤੇ ਬਾਬਾ ਐਂ ਕਹਿੰਦਾ ਕਿਤੇ ਹੋਰ ਵਿਆਹ ਵੂ ਕਰਵਾ ਲਈ ਭਾਈ, ਵਿਆਹ ਤਾਂ ਨਹੀਂ ਕਰਵਾਉਂਦੀ ਬਾਬਾ।
ਨਾ ਨਾ, ਵਿਆਹ ਤਾਂ ਭਾਈ ਮੈਂ ਹੀ ਕਰਾਊਂ ਤੇਰੇ ਨਾਲ।
ਲੈ ਬਾਬਾ ਆਏ ਨਾ ਕਹਿ ਹੁਣ, ਆਏ ਨਾ ਗੱਲਾਂ ਕਰਿਆ ਕਰ, ਤੈਨੂੰ ਪਤਾ ਨਹੀਂ ਕੰਧਾਂ ਦੇ ਵੀ ਕੰਨ ਹੁੰਦੇ ਨੇ।
ਹੈਂ? ਹੁਣ ਤਾਂ ਭਾਈ ਹੁਣ ਸਾਰਾ ਕੁਛ ਕਰਨ ਲੱਗ ਗਈ ਤੂੰ, ਹੁਣ ਗਾਈਆਂ ਗੁਈਆਂ ਸਾਂਭਣ ਲੱਗ ਗਈ, ਦੇਖ ਗਾਈ ਨੂੰ।
ਬਾਬਾ, ਕੰਨਾਂ ਦੇ ਵੀ ਕੰਨ ਹੁੰਦੇ ਨੇ।
ਤੂੰ ਐਂ ਲਾ ਲਾ ਰਾਤ ਹੀ ਫਰਕ ਪੈ ਗਿਆ, 2 ਕਿਲੋ ਤੋਂ ਕਿਲੋ ਦੁੱਧ ਦਾ ਤੜਕੇ ਪੈ ਗਿਆ ਕਿਲੋ ਆਥਣੇ
ਇਹ ਬਾਬਾ ਫਿਰ ਕੱਢਣ ਦਾ ਵੀ ਤਰੀਕਾ ਹੁੰਦਾ ਨਾ, ਹੁਣ ਤੂੰ ਬੁੜਾ ਹੋ ਗਿਆ ਤੇ ਤੇਥੋਂ ਫੋਨ ਹੀ ਪੈਂਦਾ ਹੁਣ ਗਾਈਆਂ ਦਾ ਇੰਨਾ।
ਤਾਂ 2 ਕਿਲੋ ਦੁੱਧ ਵੱਧ ਕੱਢ ਲਿਆ, ਦੇਖ 2 ਕਿਲੋ 60 ਰੁਪਈਆਂ ਦਾ ਹੋ ਗਿਆ ਭਾਈ।
ਹੋਰ ਬਾਬਾ
ਜੇ ਮਹੀਨਾ ਰਹੇ ਤੂੰ ਤਾਂ ਫਿਰ ਉਹੀ ਮੇਰਾ 3000 1500 ਰੁਪਇਆ ਮੇਰਾ ਦੁੱਧ ਹੀ ਹੋ ਜੂ।
ਬਚ ਰਹੂ।
ਹੋਰ ਹੈਂ ਹੁਣ ਤੂੰ ਐਂ ਕਰੀ, ਕੱਲ ਨੂੰ ਆ ਜੀ ਫਿਰ, ਅੱਜ ਕਣਕ ਦੀ ਬੋਰੀ ਲੈ ਜੀ ਤੇ ਜਵਾਕਾਂ ਨੂੰ ਨਾਲ ਲਈ ਆਥਣੇ ਆਥਣੇ ਜੇ ਆ ਜੀ।
ਹੂੰ। ਚੱਲ ਦੇਖੂੰਗੀ ਬਾਬਾ, ਜੇ ਆਏ ਤਾਂ ਜਵਾਕ ਨਾਲ ਲਿਆਉਂਗੀ, ਨਹੀਂ ਫਿਰ ਮੈਂ ਤਾਂ ਕੰਮ ਕਰਕੇ ਤਾਂ ਜਾਊਂਗੀ ਜਾਊਂਗੀ।
ਊਂ ਹੀ ਕਹੇਗਾ ਯਾਰ ਤੇਰੀ ਮਾਸੀ ਕੋਲੇ ਲੈ ਕੇ ਚੱਲੀ ਜਵਾਕਾਂ ਨੂੰ, ਮੈਂ ਊਂ ਹੀ ਮਾਰੀ ਗੱਪਾ।
ਝੂਠ ਮਾਰ ਕੇ ਲਿਆਵਾਂ ਬਾਬਾ, ਹੈਂ?
ਝੂਠ ਮਾਰ ਕੇ ਲੈ ਕੀ ਹੁੰਦਾ, ਜਵਾਕ ਬੱਚੇ ਉਹਨਾਂ ਨੂੰ ਚੰਗਾ ਮੋਬਾਈਲ ਫੜਾ ਦਾਂਗੇ, ਜੀ ਲਵਾ ਦਾਂਗੇ ਉਹਨਾਂ ਦਾ।
ਠੀਕ ਹੈ, ਠੀਕ ਹੈ ਬਾਬਾ। ਲੈ ਬਾਬਾ, ਬਣ ਗਈ ਚਾਹ?
ਚਾਹ ਬਣ ਗਈ ਬਸ ਭਾਈ। ਤੂੰ ਇੰਨੇ
ਲੈ ਬਾਬਾ, ਮੈਂ ਲੈ ਲਾ ਹੁਣ ਦਮ ਤੇ ਬਾਕੀ ਦਾ ਬੋਰੀਆਂ ਫੇਰ ਸਿਆਵਾਂਗੇ।
ਆ ਜਾ ਭਾਈ, ਪੈ ਜਾ ਤੂੰ, ਮੈਂ ਲੋਡ ਕਰ ਦੇਣਾ ਇੱਧਰੋਂ ਥਾਂ ਜਾ।
ਕਰੀ ਬਾਬਾ ਬਣ ਕੇ ਲੋਟ।
ਆ ਜਾ।
ਆ ਚੱਕ ਦੇ ਮਾੜੇ ਜਿਹੇ ਕੱਪੜੇ।
ਇਹ ਤੂੰ ਲਾ ਲਈ ਭਈ ਇਹਦੇ ਨਾਲ।
ਆਊ ਹਾਏ ਵੇ ਬਾਬਾ, ਮੇਰੇ ਤਾਂ ਗੋਡੇ ਜੁੜ ਗਏ ਵੇ।
ਆ ਜਾ ਭਾਈ, ਪੈ ਜਾ।
ਤਾਕੜੀ ਆ ਭਾਈ ਤੂੰ ਤਾਂ।
ਆਪ ਹੀ ਤਾਕੜੀਆਂ ਬਾਬਾ, ਕੰਮ ਤਾਂ ਕਰਨਾ ਹੀ ਪੈਂਦਾ, ਢਿੱਡ ਖਾਣ ਨੂੰ ਮੰਗਦਾ।
ਭਾਈ ਤੂੰ ਹੀ ਤਾਂ ਮੇਰੀ ਦੁਖਣ ਲੱਗ ਗਈ।
ਗੋਡੇ ਜੁੜੇ ਪਏ ਨੇ ਬਾਬਾ, ਮੈਂ ਤਾਂ ਕੀ ਕਰਾਂ। ਉਹੀ ਅਗਲਾ ਕਹਿ ਦਿੰਦਾ ਤਾਕੜੀਏ ਤਾਕੜੀਏ, ਨੌਜਵਾਨ ਹੈ।
ਹਾਂ।
ਕੁਛ ਨਹੀਂ ਹੈਗਾ ਬਾਬਾ ਸਰੀਰ ਦੇ ਵਿੱਚ।
ਆਏ ਤਾਂ ਭਾਈ ਕੁਛ ਨਹੀਂ ਹੈਗਾ ਸਰੀਰ ਚ, ਕੀ ਲੈ ਜਾਂਗੇ ਨਾਲ, ਮੋਹ ਪਿਆਰੀ ਜਾਊਗਾ।
ਉਹੀ ਤਾਂ ਗੱਲ ਹੈ ਬਾਬਾ, ਗੋਡੇ ਜਾਣ ਲੱਗ।
ਅੱਜ ਅਮਰੂਦਾਂ ਦਾ ਬੂਟਾ ਲਾਤਾ ਆਪਾਂ ਨੇ।
ਚੱਲ ਵਧੀਆ ਬਾਬਾ, ਹੋ ਜਾਊਗਾ।
ਅਮਰੂਦ ਖਾ ਲਿਆ ਕਰਾਂਗੇ ਦੋਨੇ ਜਣੇ।
ਹਾਂ, ਇਹ ਤਾਂ ਬਾਬਾ ਮੈਂ ਢੂਈ ਸਿੱਧੀ ਕਰ ਲਾਂ ਬਾਬਾ?
ਨੂਨ ਲਾ ਕੇ। ਬਹਿ ਗੱਲਾਂ ਮਾਰ ਲਾ, ਹੁਣ ਤਾਂ ਵਗ ਜਾ, ਵਗ ਜਾਏਗੀ ਫਿਰ।
ਵਗਤਾ ਜਾਊਂਗੀ ਬਾਬਾ, ਮੇਰੇ ਤਾਂ ਢੂਈ ਦੁਖੀ ਜਾਂਦੀ ਹੈ ਵਾਲੀ ਜ਼ਿਆਦੇ।
ਮੇਰੀ ਵੀ ਦੁਖੀ ਜਾਂਦੀ ਆ ਭਾਈ, ਮੈਂ ਵੀ ਨਾ ਪੈ ਜਾ ਮਾੜਾ ਜਿਹਾ।
ਹਾਏ।